ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਸਵਾਗਤ ਹੈ ਗਿੱਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲਾਂ ਇਜ਼ਰਾਈਲ ਦੇ ਨਾਲ ਸੰਬੰਧਿਤ ਖਬਰ ਹੈ ਆਪਣੇ ਕੋਲ ਜੀ। ਇਜ਼ਰਾਈਲ ਦੀ ਇਸ ਵੇਲੇ ਕੀ ਸਥਿਤੀ ਜਿਹੜੀ ਹੈ ਉਹ ਚੱਲ ਰਹੀ ਹੈ?
ਇਜ਼ਰਾਈਲ ਦੇ ਵਿੱਚ ਹਰਿੰਦਰ, ਨਵੇਂ ਸਾਲ ਦੇ ਵਿੱਚ ਵੀ ਲਗਾਤਾਰ ਜਿਹੜਾ ਨਾ ਉਹ ਉੱਥੇ ਬੰਬਾਰਡਮੈਂਟ ਚੱਲ ਰਹੀ ਆ ਔਰ ਜਿੰਨੀ ਉੱਥੇ ਬੁਰੀ ਹਾਲਤ ਹੋਈ ਪਈ ਆ, ਲਗਾਤਾਰ ਉੱਥੇ ਬੱਚੇ ਜਿਹੜੇ ਆ ਉਹ ਜ਼ਿਆਦਾ ਠੰਡ ਕਰਕੇ ਮਰ ਰਹੇ ਆ, ਬਾਰਿਸ਼ ਬਹੁਤ ਜ਼ਿਆਦਾ, ਫਲੱਡ ਆਏ ਹੋਏ ਆ।
ਜੀ। ਹੂੰ
ਤੇ ਇਹ ਜਿਹੜੇ ਇੱਕ ਦਿਨ ਵਿੱਚ ਹੁਣ ਜਿਹੜਾ ਪਿਛਲੇ 24 ਘੰਟੇ ਲੱਗੇ ਆ, ਉਹਦੇ ਵਿੱਚ ਘੱਟੋ ਘੱਟ 88 ਫਲਸਤੀਨੀ ਮਾਰੇ ਗਏ ਆ।
ਜੀ।
ਤੇ ਖਬਰਾਂ ਇਹ ਆ ਰਹੀਆਂ ਕਿ 3 ਦਿਨ ਜਿਹੜੇ ਲੰਘੇ ਆ, ਇਹਦੇ ਵਿੱਚ 100 ਤੋਂ ਵੱਧ ਵਾਰ ਉੱਥੇ ਹਵਾਈ ਹਮਲੇ ਹੋਏ ਆ ਤੇ ਤਿੰਨਾਂ ਦਿਨਾਂ ਦੇ ਵਿੱਚ 200 ਦੇ ਕਰੀਬ ਲੋਕ ਜਿਹੜੇ ਆ ਮਾਰੇ ਗਏ ਆ, ਜਿਨ੍ਹਾਂ 'ਚ ਜ਼ਿਆਦਾ ਕਰਕੇ ਖਬਰ ਇਹੋ ਹੀ ਆਉਂਦੀ ਆ ਕਿ ਬੱਚੇ ਤੇ ਔਰਤਾਂ ਨੇ।
ਜੀ। ਹੂੰ ਹੂੰ ਜੀ।
ਤੇ ਇੱਕ ਬੱਚਾ ਹੋਰ ਜਿਹੜਾ ਵਾ, ਨੌਵਾਂ ਬੱਚਾ ਹੋ ਗਿਆ ਏ, ਜਿਹਨੂੰ ਕਹਿੰਦੇ ਆ ਹਾਈਪੋਥਰਮੀਆ, ਯਾਨੀ ਕਿ ਲਗਾਤਾਰ ਠੰਡ 'ਚ ਰਹਿਣ ਦੇ ਨਾਲ ਜਿਹੜਾ ਬੰਦਾ ਜੰਮ ਕੇ ਮਰ ਜਾਂਦਾ, ਉਹ ਇੱਕ ਬੱਚੇ ਦੀ ਹੋਰ ਮੌਤ ਹੋਈ ਆ।
ਜੀ। ਜੀ। ਹੂੰ ਜੀ।
ਤੇ ਇਹ ਜਿਹੜੀ ਗਾਜ਼ਾ ਪੱਟੀ 'ਚ ਇਜ਼ਰਾਈਲ ਵੱਲੋਂ ਨਸਲਕੁਸ਼ੀ ਹੋ ਰਹੀ ਆ, ਇਹਦੇ ਦੌਰਾਨ ਜਿਹੜੇ ਆ ਦੁਨੀਆ ਭਰ ਵਿੱਚ ਇਹਦੀ ਹੋ ਰਹੀ ਆ ਇੱਕ ਪਾਸੇ ਨਿੰਦਾ, ਪਰ ਉਹ ਲਗਾਤਾਰ ਜਿਹੜੇ ਆ ਉਹ ਆਪਣੀ ਬੰਬਾਰੀ ਕਰੀ ਜਾ ਰਿਹਾ।
ਹੂੰ
ਉੱਥੋਂ ਦਾ ਜਿਹੜਾ ਰੱਖਿਆ ਮੰਤਰੀ ਆ, ਉਹਨੇ ਇਸ ਗੱਲ ਦੀ ਪੁਸ਼ਟੀ ਕੀਤੀ ਆ ਕਿ ਅਸੀਂ ਗੱਲਬਾਤ ਵੀ ਨਾਲ ਦੀ ਨਾਲ ਕਰ ਰਹੇ ਹਾਂ, ਕਤਰ ਵਿੱਚ ਹਮਾਸ ਨਾਲ ਤੇ ਸਾਡੀ ਗੱਲਬਾਤ ਵੀ ਚੱਲ ਰਹੀ ਆ।
ਹੂੰ ਜੀ। ਅਗਲੀ ਗੱਲ ਕਰੀਏ, ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਵੀ ਗਾਜ਼ਾ ਦੇ ਵਿੱਚ ਵੱਧ ਰਹੀ ਮੌਤਾਂ ਦੀ ਗਿਣਤੀ ਨੂੰ ਲੈ ਕੇ ਵਿਆਪਕ ਆਲੋਚਨਾ ਨੂੰ ਨਜ਼ਰਅੰਦਾਜ਼ ਕਰਦੇ ਹੋਏ ਅਹੁਦਾ ਛੱਡਣ ਤੋਂ ਸਿਰਫ 2 ਹਫ਼ਤੇ ਪਹਿਲਾਂ ਹੀ ਇਜ਼ਰਾਈਲ ਦੇ ਲਈ 8
ਹਾਂ, ਆਹ ਦੇਖੋ ਨਾ, ਇੱਕ ਪਾਸੇ ਹੁਣ 2 ਹਫ਼ਤੇ ਵੀ ਨਹੀਂ ਰਹਿ ਗਏ ਉਹਨਾਂ ਦੇ, ਵੇਖਿਆ ਜਾਵੇ ਤਾਂ 8 ਬਿਲੀਅਨ ਡਾਲਰ ਦਾ ਹੋਰ ਹਥਿਆਰ ਸਪਲਾਈ ਕਰਨ ਦੀ ਜੋ ਬਾਈਡਨ ਸਾਹਿਬ ਨੇ ਕਿਹਾ।
ਹੂੰ ਹੂੰ
ਮਤਲਬ ਜੋ ਬਾਈਡਨ ਦਾ ਇੰਨਾ ਨਿਕੰਮਾ ਸ਼ਾਸਨ ਰਿਹਾ ਇਸ ਪੀਰੀਅਡ ਦੇ ਦੌਰਾਨ, ਜਿੰਨੀ ਅੰਨਾ ਧੁੰਦ ਇਹਨਾਂ ਨੇ ਉਹਦੀ ਮਦਦ ਕੀਤੀ ਆ, ਜਿਸ ਤਰ੍ਹਾਂ ਦੇ ਹਥਿਆਰ ਦਿੱਤੇ ਆ, ਤੇ ਸਾਰੀ ਲੜਾਈ ਅਮਰੀਕਨ ਹਥਿਆਰਾਂ ਨਾਲ ਲੜ ਰਹੇ ਆ।
ਹੂੰ ਹੂੰ
ਤੇ ਹੁਣ ਜਾਂਦੇ ਜਾਂਦੇ ਵੀ ਉਹਨੇ 8 ਬਿਲੀਅਨ ਡਾਲਰ ਦੇ ਹਥਿਆਰ ਦੇਣ ਦੀ ਨਾ ਉਹਨਾਂ ਨੂੰ ਕਹਿ ਦਿੱਤਾ।
ਹੂੰ
ਪਰ ਇਹ ਤੁਹਾਨੂੰ ਪਤਾ ਕਿ ਉੱਥੋਂ ਦੀ ਜਿਹੜੀ ਆ ਸੈਨੇਟ ਆ, ਉਹਨੇ ਇਹ ਪਾਸ ਕਰਨਾ ਹੁੰਦਾ, ਤੇ ਹੁਣ ਉਹ ਉਹਨੂੰ ਪਾਸ ਕਰਦੇ ਆ ਜਾਂ ਨਹੀਂ ਕਰਦੇ ਹੁਣ, ਕਿਉਂਕਿ ਨਵੀਂ ਪਾਲਿਸੀ ਹੋਣੀ ਆ, ਟਰੰਪ ਸਾਹਿਬ ਨੇ ਆਉਣਾ।
ਹੂੰ
ਹਾਲਾਂਕਿ ਟਰੰਪ ਹੀ ਵੀ ਇਜ਼ਰਾਈਲ ਦੇ ਬੜੇ ਵੱਡੇ ਸਮਰਥਕ ਮੰਨੇ ਜਾਂਦੇ ਆ, ਪਰ ਹੁਣ ਦੇਖਦੇ ਆ ਕਿ ਕੀ ਉਹਨਾਂ ਦਾ ਕੋਈ ਵੱਖਰਾ ਪੈਂਤੜਾ ਹੁੰਦਾ ਜਾਂ ਜਿਹੜੀ ਇਹ ਲੜਾਈ ਜਿੱਦਾਂ ਚੱਲ ਰਹੀ ਇਹਨੂੰ ਇਦਾਂ ਹੀ ਕੰਟੀਨਿਊ ਕਰਦੇ ਆ, ਇਹ ਹੁਣ ਵੇਖਣ ਵਾਲੀ ਗੱਲ ਹੋਊਗੀ।
ਹੂੰ ਜੀ। ਹੂੰ ਜੀ।
ਪਰ ਜਿਹੜੀ ਆ ਜਿਸ ਤਰੀਕੇ ਨਾਲ ਉੱਥੇ ਕਤਲੋਗਾਰਤ ਹੋਈ ਆ ਤੇ ਮੂੰਹ ਦਿਖਾਵੇ ਲਈ ਜਿਹੜੀ ਸੈਨੇਟ ਆ ਉਹ ਵੀ ਕਹਿ ਦਿੰਦੀ ਆ ਕਿ ਅਸੀਂ ਰੋਕ ਲਾ ਦਾਂਗੇ, ਪਰ ਬਾਅਦ ਚ ਉਹਨੂੰ ਰਿਲੀਜ਼ ਵੀ ਕਰ ਦਿੰਦੀ ਆ।
ਹੂੰ ਹੂੰ
ਪਰ ਹੁਣ ਜਿਹੜਾ 8 ਬਿਲੀਅਨ ਡਾਲਰ ਤੁਸੀਂ ਵੇਖ ਲਓ, ਤੇ ਅਮਰੀਕਾ ਨੇ ਇਜ਼ਰਾਈਲ ਨੂੰ 20 ਬਿਲੀਅਨ ਡਾਲਰ ਦੇ ਜਹਾਜ਼ ਤੇ ਉਹ ਸਾਰਾ ਸਮਾਨ ਅਜੇ ਕੁਝ ਦਿਨ ਪਹਿਲਾਂ ਹੀ, ਕੁਝ ਮਹੀਨੇ ਪਹਿਲਾਂ ਜਿਹੜਾ ਵਾ ਉਹ ਹੀ ਦਿੱਤਾ ਸੀਗਾ, ਮੇਰੇ ਖਿਆਲ ਅਗਸਤ ਵਿੱਚ।
ਜੀ। ਹੂੰ
ਸੋ ਇੱਕ ਪਾਸੇ ਨਾਲ ਹੀ ਜੋ ਬਾਈਡਨ ਕਹਿ ਦਿੰਦਾ ਕਿ ਉਹਨੂੰ ਪੂਰਾ ਅਧਿਕਾਰ ਹੈ ਕਿ ਆਪਣੇ ਮੁਲਕ ਦੀ ਰੱਖਿਆ ਕਰ ਸਕੇ, ਆਪਣੇ ਲੋਕਾਂ ਦੀ ਰੱਖਿਆ ਕਰ ਸਕੇ।
ਹੂੰ ਹੂੰ ਹੂੰ
ਸੋ ਇਕੱਲੇ ਇਜ਼ਰਾਈਲ ਦਾ ਜਿਹੜਾ ਇਹ ਤੇ ਨਹੀਂ ਹੈਗਾ, ਬਾਕੀ ਉਹਨਾਂ ਦਾ ਵਿਚਾਰਿਆਂ ਦਾ ਤੇ ਜ਼ਿੰਦਗੀ ਜੀਣ ਦਾ ਅਧਿਕਾਰ ਤੇ ਹੈਗਾ ਨਾ।
ਜੀ।
ਤੇ ਅਮਰੀਕਾ ਨੇ ਅੱਜ ਦੱਸ ਰਿਹਾ ਕਿ ਪਿਛਲੇ ਕੁਝ ਸਮੇਂ 'ਚ 69% ਜਿਹੜਾ ਹੈਗਾ ਨਾ ਸਾਜੋ ਸਮਾਨ, ਮਤਲਬ 70% ਕਹਿ ਲਓ, 69% ਉਹ ਅਮਰੀਕਾ ਤੇ ਡਿਪੈਂਡੈਂਸੀ ਆ।
ਹਾਂਜੀ।
ਤੇ ਸਾਰੀ ਲੜਾਈ ਤੇ ਸਿੱਧੀ ਅਮਰੀਕਾ ਹੀ ਲੜ ਰਿਹਾ ਕਿਸਮ ਦੀ।
ਹੂੰ ਜੀ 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 ਬਿਲਕੁਲ।
ਹਾਂਜੀ।
ਦੂਸਰੇ ਪਾਸੇ ਡੋਨਲਡ ਟਰੰਪ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਵੀ ਇਹ ਵਾਅਦਾ ਕਿ 24 ਘੰਟਿਆਂ ਦੇ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਦੇ ਵਿੱਚ ਯੂਕਰੇਨ ਤੇ ਰੂਸ ਦੀ ਜਿਹੜੀ ਜੰਗ ਹੈ ਉਸ ਨੂੰ ਖਤਮ ਕਰ ਦੇਣਗੇ।
ਆਹੋ, ਉਹਨਾਂ ਨੇ ਇਲੈਕਸ਼ਨ ਦੇ ਦੌਰਾਨ ਕਿਹਾ ਕਿ ਮੈਂ ਜਦ ਪਾਵਰ ਚ ਆਉਂਦਿਆਂ ਸਾਰੀ 24 ਘੰਟਿਆਂ 'ਚ ਜੰਗ ਖਤਮ ਕਰ ਦੂੰਗਾ।
ਹੂੰ
ਪਰ ਇਹ ਜਿਹੜਾ ਪੈਸਾ ਲੱਗ ਰਿਹਾ ਸੀਗਾ ਯੂਕਰੇਨ 'ਚ ਵੀ ਤੇ ਲਗਾਤਾਰ ਬਹੁਤ ਪੈਸਾ ਲੱਗਿਆ ਨਾ ਅਮਰੀਕਾ ਦਾ, ਉਹ ਇਸ ਕਰਕੇ ਉਹਦਾ ਵਿਰੋਧ ਕਰਦੇ ਆ ਕਿ ਜਿਹੜਾ ਅਮਰੀਕੀ ਧਨ ਆ ਉਹ ਕਿਉਂ ਵੇਸਟ ਜਾ ਰਿਹਾ, ਕਿਉਂਕਿ ਉੱਥੇ ਤੇ ਪੈਸੇ ਵੀ ਨਹੀਂ ਲੈ ਸਕਦੇ, ਉਹਨਾਂ ਕੋਲ ਹੈਗਾ ਹੀ ਕੁਝ ਨਹੀਂ।
ਹੂੰ ਹੂੰ ਹੂੰ
ਇਜ਼ਰਾਈਲ ਨਾਲ ਤੇ ਫਿਰ ਵੀ ਜੇ ਡੀਲ ਕਰਦੇ ਆ ਨਾ, ਪੈਸੇ ਲੈਣੇ ਦੇਣੇ ਬਾਅਦ 'ਚ ਦੇਣੇ ਹੋਣਗੇ, ਪਰ ਉਹ ਇਹਨਾਂ ਨੂੰ ਦੇਖਣ ਦੀ ਨਾਟੋ ਵੱਲੋਂ ਪੂਰੀ ਮਦਦ ਉਦਾਂ ਹੀ ਦੇ ਰਹੇ ਸੀਗੇ।
ਹੂੰ ਜੀ।
ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਇਹ ਲੜਾਈ ਲੰਬੀ ਨਹੀਂ ਕਰਨ ਦਊਂਗਾ, ਮੈਂ 24 ਘੰਟਿਆਂ 'ਚ ਇਹਨੂੰ ਮੈਂ ਬੰਦ ਕਰਾ ਦੂੰਗਾ। ਤੇ ਉਹਨੇ ਇਹ ਵੀ ਕਿਹਾ ਸੀ ਕਿ ਮੈਂ ਜਦੋਂ ਵੇਖਣਾ ਕਿ ਹਰ ਜਗ੍ਹਾ ਮਰੇ ਹੋਏ ਫੌਜੀਆਂ ਦੀਆਂ ਮੈਂ ਤਸਵੀਰਾਂ ਵੇਖਦਾ ਹਾਂ ਤੇ ਮੈਂ ਹੈਰਾਨ ਹੋ ਜਾਂਦਾ ਕਿ ਕਿਉਂ ਹੋ ਰਿਹਾ ਪਾਗਲਪਣ ਆ।
ਜੀ। ਹੂੰ
ਤੇ ਉਹਨਾਂ ਨੇ ਇਹ ਕਿਹਾ ਕਿ ਮੈਂ ਇਹ ਲੜਾਈ ਬੰਦ ਕਰੂੰਗਾ। ਪਰ ਜਿਹੜੀ ਇੰਟਰਨੈਸ਼ਨਲ ਪੀਸ ਲਈ ਹੈਗੀ ਆ ਕਾਰਨੇਗੀ ਐਂਡੋਮੈਂਟ, ਇਹਦੇ ਇੱਕ ਸੀਨੀਅਰ ਫੈਲੋ ਨੇ ਮਾਈਕਲ ਕੌਫਮੈਨ, ਉਹਨਾਂ ਨੇ ਕਿਹਾ ਕਿ ਜਿਹੜਾ ਨਵਾਂ ਅਮਰੀਕੀ ਪ੍ਰਸ਼ਾਸਨ ਆ ਉਹਨੂੰ ਕਈ ਤਰ੍ਹਾਂ ਦੀਆਂ ਦੋਹਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ।
ਹੂੰ ਜੀ। ਹੂੰ ਹੂੰ
ਪਹਿਲਾ ਤੇ ਇਹ ਕਿ ਜਿਹੜਾ ਇਹ ਪ੍ਰਸ਼ਾਸਨ ਆ, ਪਿਛਲੇ ਪ੍ਰਸ਼ਾਸਨ ਦਾ ਜਿਹੜਾ ਉਹਨੂੰ ਯੁੱਧ ਵਿਰਾਸਤ ਵਿੱਚ ਮਿਲਿਆ ਉਹਨਾਂ ਨੂੰ, ਕਿ ਉਹਨਾਂ ਆਪ ਨਹੀਂ ਛੇੜਿਆ, ਪਹਿਲਾਂ ਹੀ ਮਿਲਿਆ, ਤੇ ਜਿਹੜਾ ਹੁਣ ਬੜਾ ਗੰਭੀਰ ਹੋ ਗਿਆ, ਐਡਾ ਸੌਖਿਆ ਵੀ ਨਹੀਂ ਵੀ ਇਹਨੂੰ ਉਹ ਕਹਿ ਦੂਗਾ ਵੀ ਬੰਦ ਕਰ ਦੋ ਤੇ ਬੰਦ ਹੋ ਜਾਊਗਾ।
ਹੂੰ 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 ਬਿਲਕੁਲ। ਹੂੰ
ਤੇ ਉਹਨਾਂ ਨੂੰ ਇਹਨੂੰ ਸਥਿਰ ਕਰਨ ਲਈ ਇੰਨਾ ਸਮਾਂ ਵੀ ਨਹੀਂ ਆ ਵੀ ਉਹ ਕਿੱਦਾਂ ਉਹਨੂੰ ਸਾਰਾ ਕੁਝ ਕਰਨਗੇ।
ਹੂੰ
ਦੂਜਾ ਉਹਨਾਂ ਨੇ ਕਿਹਾ ਆ ਕਿ ਜਿਹੜਾ ਜ਼ੈਲੈਂਸਕੀ ਆ ਉਹਨੂੰ ਮਨਾਉਣਾ ਪਊਗਾ ਕਿ ਸਮਝੌਤਾ ਕਰ, ਕਿਉਂਕਿ ਉਹਦੇ ਕੋਲ ਜੰਗ ਜਿੱਤਣ ਦਾ ਕੋਈ ਸਪਸ਼ਟ ਕੋਈ ਉਹਦੇ ਕੋਲ ਰੂਪਰੇਖਾ ਨਹੀਂ ਹੈਗੀ, ਕੋਈ ਸਿਧਾਂਤ ਨਹੀਂ ਹੈਗਾ ਵੀ ਜ਼ੈਲੈਂਸਕੀ ਜਿੱਤ ਸਕਦਾ ਆ।
ਹੂੰ ਹੂੰ ਹੂੰ
ਪਰ ਫਿਲਹਾਲ ਯੂਕਰੇਨ ਦੇ ਅਧਿਕਾਰੀਆਂ ਨੇ ਜਿਹੜੀ ਜੰਗਬੰਦੀ ਦੀ ਵਾਰਤਾ, ਜਿਹੜੀ ਦਬਾਅ ਬਣ ਰਹੇ ਉਹਨਾਂ ਤੇ, ਉਹਨਾਂ ਨੂੰ ਉਹਨਾਂ ਰੱਦ ਕਰਤਾ, ਕਹਿੰਦੇ ਅਸੀਂ ਲੜਾਈ ਬੰਦ ਨਹੀਂ ਕਰਨਾ ਚਾਹੁੰਦੇ।
ਹੂੰ
ਤੇ ਟਰੰਪ ਦੇ ਆਉਣ ਨਾਲ ਜੰਗਬੰਦੀ ਗੱਲਬਾਤ ਸ਼ੁਰੂ ਹੁੰਦੀ ਆ ਕਿ ਨਹੀਂ ਹੁੰਦੀ, ਇਹ ਜਿਹੜਾ ਇਹ ਅਜੇ ਹਨੇਰੇ 'ਚ ਹੀ ਆ ਗੱਲ ਕਿ ਕਿਸੇ ਪਾਸੇ ਲੱਗੂਗੀ ਕਿ ਨਹੀਂ।
ਹੂੰ
ਤੇ ਜਿਹੜੇ ਉਹਦੇ ਸਲਾਹਕਾਰ ਨੇ ਜ਼ੈਲੈਂਸਕੀ ਦੇ, ਮਿਖਾਈਲ ਪੋਡੋਲਿਆਕ ਉਹਨਾਂ ਦਾ ਨਾਂ, ਉਹ ਕਹਿ ਰਿਹਾ ਕਿ ਗੱਲਬਾਤ ਬਾਰੇ ਬਹੁਤ ਸਾਰੀਆਂ ਗੱਲਾਂ ਤੇ ਹੋ ਰਹੀਆਂ, ਪਰ ਹੁਣ ਤੱਕ ਇਹ ਸਿਰਫ ਇੱਕ ਭੁਲੇਖਾ ਹੀ ਹੈ।
ਹੂੰ
ਉਹਨਾਂ ਨੇ ਕਿਹਾ ਕਿ ਜੰਗਬੰਦੀ ਲਈ ਕੋਈ ਗੱਲਬਾਤ ਨਹੀਂ ਹੋ ਸਕਦੀ, ਕਿਉਂਕਿ ਰੂਸ ਨੂੰ ਅਜੇ ਤੱਕ ਇਸ ਜੰਗ ਦੀ ਭਾਰੀ ਕੀਮਤ ਚੁਕਾਉਣੀ ਨਹੀਂ ਪਈ।
ਹੂੰ ਹੂੰ ਜੀ।
ਤੇ ਇੱਕ ਪਾਸੇ ਯੂਕਰੇਨ ਜੰਗਬੰਦੀ ਦੀ ਸੰਭਾਵਨਾ ਨੂੰ ਲੈ ਕੇ ਸ਼ੰਕਾ ਪ੍ਰਗਟਾਉਂਦਾ, ਉੱਥੇ ਦੂਜੇ ਪਾਸੇ ਰੂਸ ਦੀ ਫੌਜ ਜਿਹੜੀ ਲਗਾਤਾਰ ਅੱਗੇ ਅੱਗੇ ਵਧੀ ਆ ਰਹੀ ਹੈ ਪੂਰਬ ਵਾਲੇ ਪਾਸੇ।
ਹੂੰ
ਤੇ ਇਹ ਸਪਸ਼ਟ ਆ ਕਿ ਜੇ ਜੰਗ ਬੰਦ ਨਾ ਹੋਈ ਤੇ ਯੂਕਰੇਨ ਜਿਹੜਾ ਵਾ ਉਹ ਫਿਰ ਰੂਸ ਕੋਲੋਂ ਹਾਰੇਗਾ ਤੇ ਅਲਟੀਮੇਟਲੀ ਰੂਸ 'ਚ ਹੀ ਸ਼ਾਮਲ ਹੋਊਗਾ, ਉਹਨਾਂ ਕਰ ਵੀ ਲੈਣਾ ਜੇ ਇੱਦਾਂ ਹਾਲ ਰਿਹਾ ਤਾਂ।
ਹੂੰ ਹੂੰ ਹੂੰ
ਤੋ ਅਜੇ ਤੱਕ ਇਹਦੇ ਬਾਰੇ ਕੁਝ ਪਤਾ ਨਹੀਂ, ਡੋਨਲਡ ਟਰੰਪ ਬਾਰੇ ਵੀ ਕਿਸੇ ਨੂੰ ਕੋਈ ਪਤਾ ਨਹੀਂ।
ਹੂੰ
ਬਹੁਤ ਸਾਰੇ ਲੋਕ ਕਹਿੰਦੇ ਕਿ ਸੱਚਾਈ ਇਹ ਵੀ ਹੈ ਕਿ ਅਜੇ ਤੱਕ ਟਰੰਪ ਦੇ ਇਰਾਦਿਆਂ ਦਾ ਵੀ ਕੋਈ ਪਤਾ ਨਹੀਂ।
ਹੂੰ
ਬ੍ਰਿਟਿਸ਼ ਦਾ ਵੀ ਇੱਕ ਥਿੰਕ ਟੈਂਕ ਹੈਗਾ ਚਥਮ ਹਾਊਸ, ਉਹਨਾਂ ਨੇ ਯੂਕਰੇਨ ਫੋਰਮ ਦਾ ਮੁਖੀ ਆ ਉੱਥੇ ਓਰੀਸੀਆ ਲੁੱਤਸੇ, ਉਹਨੇ ਕਿਹਾ ਕਿ ਉਹ ਲੇਡੀ ਆ ਕੋਈ, ਕਿ ਟਰੰਪ ਦੇ ਅਜੇ ਤੱਕ ਇਹ ਸਪਸ਼ਟ ਨਹੀਂ ਕੀਤਾ ਕਿ ਉਹ ਜੰਗਬੰਦੀ ਤੇ ਯੂਕਰੇਨ ਦੇ ਮੁੱਦੇ ਤੇ ਕਿਵੇਂ ਅੱਗੇ ਵਧੇਗਾ।
ਜੀ। ਹੂੰ
ਇਸੇ ਲਈ ਯੂਕਰੇਨ ਦੇ ਲੋਕ ਕੁਝ ਅਜਿਹੇ ਆਈਡੀਆ ਦੇ ਰਹੇ ਨੇ ਕਿ ਮਤਲਬ ਅਸੀਂ ਇੱਦਾਂ ਕਰ ਸਕਦੇ, ਇੱਦਾਂ ਕਰ ਸਕਦੇ, ਜਿਨ੍ਹਾਂ ਨੂੰ ਬਾਅਦ ਚ ਟਰੰਪ ਸ਼ਾਇਦ ਅਪਣਾ ਲਵੇ, ਕਹੇ ਇਹ ਮੇਰੇ ਆਈਡੀਆ ਸੀਗੇ।
ਹੂੰ ਹੂੰ
ਤੇ ਅਜੇ ਮਤਲਬ ਭੰਬਲ ਭੂਸਾ ਹੀ ਭਰਿਆ ਹੋਇਆ। ਉਹ ਕਹਿੰਦੇ ਈਗੋ ਆ ਦੋਵਾਂ ਪਾਸਿਆਂ ਦੀ ਭਾਰੀ, ਤੇ ਅਜੇ ਉਹਨੂੰ ਖਤਮ ਏਡੀ ਸੌਖਿਆਂ ਕੀਤਾ ਨਹੀਂ ਜਾਣਾ।
ਹੂੰ ਜੀ। ਟਰੰਪ ਹੋਰਾਂ ਦੀ ਆਮਦ ਦੇ ਨਾਲ ਜਿੱਥੇ ਪੂਰੀ ਦੁਨੀਆ ਦੇ ਵਿੱਚ ਹਲਚਲ ਹੈ, ਉੱਥੇ ਹੀ ਅਮਰੀਕਾ ਤੇ ਯੂਰਪੀ ਮੁਲਕਾਂ ਦੇ ਵਿੱਚ ਬਦਲ ਰਹੇ ਰਿਸ਼ਤਿਆਂ ਨੂੰ ਲੈ ਕੇ ਵੀ ਚਿੰਤਾ ਵਧ ਰਹੀ ਹੈ।
ਬਿਲਕੁਲ ਜੀ, ਦੋ ਤਿੰਨ ਗੱਲਾਂ ਘਟਨਾਵਾਂ ਹੋਈਆਂ। ਇੱਧਰ ਇੱਕ ਕੱਲ੍ਹ ਦੀਆਂ ਖਬਰਾਂ 'ਚ ਆਪਾਂ ਕੀਤਾ ਸੀ, ਸਾਡੇ ਦਰਸ਼ਕਾਂ ਨੂੰ ਪਤਾ ਆ ਕਿ ਐਲਨ ਮਸਕ ਨੇ ਇੱਕ ਸਿੱਧੇ ਤੌਰ ਤੇ ਹੀ ਬ੍ਰਿਟਨ ਦੇ ਜਿਹੜਾ ਕਿੰਗ ਆ ਚਾਰਲਸ ਥਰਡ, ਉਹਨੂੰ ਕਹਿ ਦਿੱਤਾ ਕਿ ਜਿਹੜੀ ਆਪਣੀ ਤੇਰੀ ਲੋਕ ਸਭਾ ਇਹਨੂੰ ਭੰਗ ਕਰ ਦੇ, ਕਿਉਂਕਿ ਇੱਕ ਮੁੱਦਾ ਉਹ ਆਪਾਂ ਗੱਲ ਅੱਗੇ ਚੱਲ ਕਰਦੇ ਹਾਂ, ਪਰ ਫਿਲਹਾਲ ਜਿਹੜਾ ਜਰਮਨ ਦੇ ਨਾਲ ਵੀ ਰਿਲੇਸ਼ਨ ਠੀਕ ਨਹੀਂ ਚੱਲ ਰਹੇ, ਫਰਾਂਸ ਨਾਲ ਵੀ ਠੀਕ ਨਹੀਂ ਚੱਲ ਰਹੇ, ਉਹ ਆਪਣੇ ਸਮਾਜਿਕ ਆਰਥਿਕ ਤਬਦੀਲੀਆਂ ਜਿਹੜੀਆਂ ਹੋ ਰਹੀਆਂ ਉਹ 'ਚੋਂ ਲੰਘ ਰਹੇ ਆ, ਫਸੇ ਹੋਏ ਆ।
ਜੀ। ਹੂੰ ਜੀ। ਹੂੰ ਹੂੰ ਹੂੰ
ਤੇ ਅਮਰੀਕਾ ਨਾਲ ਰਿਸ਼ਤਿਆਂ ਨੂੰ ਪੱਕਾ ਕਰਨ ਲਈ ਯੂਰਪ ਇੱਕ ਪਾਸੇ ਮਤਲਬ ਜਿੱਦਾਂ ਡਰਿਆ ਹੋਇਆ ਵੀ ਹੈ, ਕਿਉਂਕਿ ਟਰੰਪ ਨੇ ਕਿਹਾ ਕਿ ਮੈਂ ਨਾਟੋ ਤੋਂ ਵੀ ਬਾਹਰ ਆ ਜਾਣਾ ਆ, ਤੇ ਉਹਨਾਂ ਨੂੰ ਲੱਗਦਾ ਵੀ ਅਸੀਂ ਇਕੱਲੇ ਪੈ ਜਾਵਾਂਗੇ।
ਹੂੰ
ਸਾਰਾ ਜਿਹੜਾ ਯੂਰਪ ਆ ਉਹਦੀ ਵੀ ਆਰਥਿਕ ਹਾਲਤ ਇਸ ਵੇਲੇ ਚੰਗੀ ਨਹੀਂ ਆ।
ਜੀ।
ਤੇ ਹੁਣ ਇਟਲੀ ਦੀ ਪ੍ਰਧਾਨ ਮੰਤਰੀ ਨਾਲ ਬਣਦੀ ਹੈ ਇਹਦੀ ਥੋੜ੍ਹੀ ਬਹੁਤੀ, ਉਹ ਇਮੀਡੀਏਟਲੀ ਆਏ ਆ ਇੱਥੇ ਮਿਲਣ, ਡੋਨਲਡ ਟਰੰਪ ਦੇ ਘਰ ਜਾ ਕੇ ਮਿਲੇ ਆ।
ਜੀ। ਹੂੰ
ਤੇ ਉਹ ਇਹਦਾ ਜਾਰਜੀਆ ਮਲੋਨੀ ਆ ਉਹਨਾਂ ਦੇ ਨਾਲ, ਉਹਨਾਂ ਨੂੰ ਉਮੀਦ ਆ ਕਿ ਉਹ ਸ਼ਾਇਦ ਯੂਰਪ ਵਾਲੇ ਬਾਕੀ ਮੁਲਕਾਂ ਦਾ ਵੀ ਕੋਈ ਇਹਦੇ ਨਾਲ ਗੱਲਬਾਤ ਕਰਕੇ ਫਾਇਦਾ ਕਰਾ ਸਕਦੀ ਆ।
ਹੂੰ ਜੀ।
ਸੋ ਜਿਹੜੇ ਬ੍ਰਿਟਿਸ਼ ਦੇ ਨੇਤਾ ਨੇ ਸਟਾਰਮਰ, ਉਹ ਵੀ ਬੜੀ ਕੋਸ਼ਿਸ਼ ਕਰ ਰਹੇ ਆ ਕਿ ਕਿਸ ਤਰ੍ਹਾਂ ਮੈਂ ਪ੍ਰਭਾਵਿਤ ਕਰਾਂ ਟਰੰਪ ਨੂੰ, ਮਤਲਬ ਸਾਰੀ ਦੁਨੀਆ ਹੀ ਲੱਗੀ ਹੋਈ ਉਹਨੂੰ ਪ੍ਰਭਾਵਿਤ ਕਰਨ ਨੂੰ ਵੀ ਉਹਨੇ ਆਉਣਾ ਤੇ ਪਤਾ ਨਹੀਂ 4 ਸਾਲ ਕਿਹੋ ਜਿਹੇ ਆਉਣੇ ਆ।
ਹੂੰ ਹੂੰ
ਤੇ ਉਹ ਦੂਜੇ ਪਾਸੇ ਗੱਲ ਇਹ ਆ ਕਿ ਜਿਹੜੀ ਉੱਥੋਂ ਦੀ ਇੱਕ ਪਾਰਟੀ ਆ ਰਿਫਾਰਮ ਯੂਕੇ, ਉਹ ਬੜੀ ਲੋਕਪ੍ਰਿਯ ਹੋ ਰਹੀ ਹੈ ਲਗਾਤਾਰ, ਤੇ ਉਹ ਇਮੀਗ੍ਰੇਸ਼ਨ ਵਿਰੋਧੀ ਹੈ, ਸੱਜੇ ਪੱਖੀ ਪਾਰਟੀ ਆ, ਜਿੱਦਾਂ ਬੀਜੇਪੀ ਕਹਿ ਲਾ ਤੁਸੀਂ ਸਮਝੋ ਆਪਣੀ, ਤੇ ਉਹਦਾ ਸਮਰਥਨ ਮਸਕ ਕਰ ਰਿਹਾ।
ਹੂੰ ਜੀ। ਹੂੰ
ਇਸ ਕਰਕੇ ਇਹ ਨਹੀਂ ਪਤਾ ਵੀ ਹੁਣ ਬ੍ਰਿਟਨ ਨਾਲ ਇਹਨਾਂ ਦੇ ਸੰਬੰਧ ਕਿੱਦਾਂ ਦੇ ਹੋਣਗੇ, ਤੇ ਉਹਨਾਂ ਨੂੰ ਇਹ ਪਸੰਦ ਕਰਦਾ ਕਿ ਨਹੀਂ, ਤੇ ਅੱਗੇ ਜਾ ਕੇ ਪਤਾ ਲੱਗੂ ਕੀ ਹੋਇਆ।
ਹੂੰ
ਪਰ ਜਿਹੜਾ ਡੋਨਲਡ ਟਰੰਪ ਦੀ ਖਾਸ ਬੰਦਾ ਆ ਜਿਹੜਾ ਮਸਕ, ਤੇ ਉਹਨੇ ਇਸ ਹਫਤੇ ਯੂਕੇ ਦੇ ਇੱਕ ਬਾਲ ਸ਼ੋਸ਼ਣ, ਇਹ ਬੜੀ ਪੁਰਾਣੀ ਚਰਚਾ ਹੁੰਦੀ ਸੀਗੀ, ਉਦੋਂ ਕਿਹਾ ਜਾਂਦਾ ਸੀ ਕਿ ਇੱਕ ਪਾਕਿਸਤਾਨੀਆਂ ਦਾ ਗਰੁੱਪ ਆ ਜਿਹੜਾ ਲੜਕੀਆਂ ਨੂੰ ਫੁਸਲਾ ਕੇ ਫਸਾ ਕੇ ਪਹਿਲਾਂ ਤੇ ਇਦਾਂ ਸ਼ੋਅ ਕਰਦਾ ਕਿ ਅਸੀਂ ਤੁਹਾਡੇ ਮਿੱਤਰ ਆ।
ਹੂੰ ਜੀ। ਹੂੰ
ਤੇ ਉਦੋਂ ਮੈਨੂੰ ਯਾਦ ਹੈ ਕਿ ਕੋਈ ਸਿੱਖ ਸਕਾਲਰਾਂ ਦੇ ਵੀ ਆਰਟੀਕਲ ਆਏ ਸੀਗੇ ਕਿ ਕੜੇ ਵਾਲੀਆਂ ਲੜਕੀਆਂ ਖਾਸ ਕਰਕੇ ਉਹ ਫਸਾਉਂਦੇ ਸੀਗੇ ਕਿ ਇਹ ਬੜਾ ਸੌਖਾ ਫਸ ਜਾਂਦਾ ਕੰਮ, ਤੇ ਮੁੜ ਕੇ ਉਹਨਾਂ ਨੂੰ ਬਲੈਕਮੇਲਿੰਗ ਸ਼ੁਰੂ ਕਰ ਦਿੰਦੇ ਸੀ ਤੇ ਅਲਟੀਮੇਟਲੀ ਉਹਨਾਂ ਦਾ ਡੈਸਟੀਨੇਸ਼ਨ ਕਰਾਚੀ ਦੀਆਂ ਜਿਹੜੀਆਂ ਉਹ ਕੋਠੇ ਹੁੰਦੇ ਆ ਉੱਥੇ ਹੁੰਦਾ ਸੀਗਾ।
ਜੀ। ਹੂੰ ਹੂੰ ਹੂੰ
ਤੇ ਇੱਕ ਪਿੱਛੇ ਮੈਂ ਇੰਟਰਵਿਊ ਕੀਤਾ ਸੀਗਾ ਤੇ 300 ਦੇ ਕਰੀਬ ਇੱਕ ਜਥੇਬੰਦੀ ਆ ਸਿੱਖਾਂ ਦੀ ਉੱਥੇ, ਉਹਨਾਂ ਨੇ ਉਹ ਕੁੜੀਆਂ ਰਿਲੀਜ਼ ਕਰਾਈਆਂ ਉਹਨਾਂ ਕੋਲੋਂ, ਤੇ ਬੜਾ ਵੱਡਾ ਗਰੋਹ ਸੀਗਾ।
ਹੂੰ
ਤੇ ਇਹਦੇ ਬਾਰੇ ਉਹਨੇ ਉਹਨੂੰ ਚਿੱਠੀ ਲਿਖ ਕੇ ਕਿਹਾ ਕਿੰਗ ਨੂੰ ਵੀ ਇਹ ਤੁਹਾਡਾ ਜਿਹੜਾ ਇਹ ਹੁਣ ਪੀਐਮ ਬਣਿਆ ਬੈਠਾ ਬੰਦਾ, ਇਹ ਉਦੋਂ ਉਦੋਂ ਅਟਾਰਨੀ ਜਨਰਲ ਹੁੰਦਾ ਸੀਗਾ ਤੇ ਇਹਨੇ ਉਹਨਾਂ ਵਾਸਤੇ ਕੁਝ ਵੀ ਨਹੀਂ ਕੀਤਾ ਜੋ ਉੱਥੇ ਹੁੰਦਾ ਰਿਹਾ, ਜਿੱਦਾਂ ਲੋਕ ਇੰਨੇ ਪੀੜਤ ਹੋਏ, ਇੰਨਾ ਕੁਝ ਹੋਇਆ, ਤੇ ਇਹਦਾ ਕਰਕੇ ਇਹਨੂੰ ਤੇ ਪ੍ਰਧਾਨ ਮੰਤਰੀ ਰਹਿਣਾ ਹੀ ਨਹੀਂ ਚਾਹੀਦਾ।
ਹੂੰ ਹੂੰ ਹੂੰ
ਸੋ ਇਹਨੇ ਕਿਹਾ ਕਿ ਤੁਸੀਂ ਉਹਨੂੰ ਹਟਾਓ ਉੱਥੋਂ। ਸੋ ਇਹਦਾ ਕਰਕੇ ਯੂਰਪ ਨਾਲ ਸੰਬੰਧਾਂ ਦੀ ਗੱਲ ਜਿਹੜੀ ਆ ਉਹ ਵੀ ਖਤਰਨਾਕ ਪਾਸੇ ਜਾ ਰਹੀ ਆ, ਤੇ ਫਰਾਂਸ ਤੇ ਜਰਮਨ ਨਾਲ ਵੀ ਨਾਰਾਜ਼ ਆ ਟਰੰਪ।
ਹੂੰ ਹੂੰ
ਤੇ ਹੁਣ ਦੇਖਦੇ ਆ ਕਿ ਅੱਗੇ ਚੱਲ ਕੇ ਕਿਸ ਤਰ੍ਹਾਂ ਇਹਨਾਂ ਦਾ ਜਿਹੜਾ ਵਾ ਯੂਰਪ ਦੇ ਨਾਲ ਜਿਹੜਾ ਇਹਦਾ ਬਿਹੇਵੀਅਰ ਉਹ ਚੱਲਦਾ।
ਜੀ। 30 ਦਸੰਬਰ ਨੂੰ ਪ੍ਰਕਾਸ਼ਿਤ ਵਾਸ਼ਿੰਗਟਨ ਪੋਸਟ ਦੀ ਰਿਪੋਰਟ ਦੇ ਵਿੱਚ ਵੀ ਦਾਅਵਾ ਕੀਤਾ ਗਿਆ ਕਿ ਭਾਰਤ ਨੇ ਮਾਲਦੀਪ ਦੇ ਵਿੱਚ ਵੀ ਹੋਈਆਂ ਚੋਣਾਂ ਨੂੰ ਪ੍ਰਭਾਵਿਤ ਕੀਤਾ। ਪਹਿਲਾਂ ਬੰਗਲਾਦੇਸ਼ ਦੇ ਵਿੱਚ ਵੀ ਜੋ ਕੁਝ ਹੋਇਆ, ਉੱਥੇ ਵੀ ਨਾਮ ਲੱਗਦਾ ਸੀ।
ਬੰਗਲਾਦੇਸ਼ 'ਚ ਜ਼ਿਆਦਾ ਅਮਰੀਕਾ ਦਾ ਲੱਗਦਾ ਸੀ ਕਿ ਅਮਰੀਕਾ ਨੇ ਉੱਥੋਂ ਦੀ ਸਰਕਾਰ ਬਦਲਾਈ ਆ, ਪਰ ਕਿਉਂਕਿ ਭਾਰਤ ਨਾਲ ਉਹਦੇ ਸੰਬੰਧ ਖਰਾਬ ਹੋਏ ਤੇ ਭਾਰਤ ਕਿਉਂਕਿ ਹੁਣ ਹਿੰਦੂ ਰਾਸ਼ਟਰ ਵਰਗੀ ਗੱਲ ਕਰਦਾ ਤੇ ਉੱਥੇ ਹਿੰਦੂਆਂ ਨੂੰ ਲੈ ਕੇ ਭਾਰਤ ਕਾਫੀ ਵੱਧ ਚੜ੍ਹ ਕੇ ਉੱਥੋਂ ਦਾ ਮੀਡੀਆ ਗੱਲ ਕਰ ਰਿਹਾ।
ਹੂੰ ਹੂੰ
ਪਰ ਇਹ 30 ਦਸੰਬਰ ਨੂੰ ਵਾਸ਼ਿੰਗਟਨ ਪੋਸਟ ਜਿਹੜੀ ਰਿਪੋਰਟ ਆਈ ਉਹ 'ਚ ਦਾਅਵਾ ਹੋਇਆ ਸੀ ਕਿ ਜਿਹੜੀਆਂ ਮਾਲਦੀਵ 'ਚ ਚੋਣਾਂ ਹੋਈਆਂ ਸੀ ਨਾ, ਉਹਦੇ ਵਿੱਚ ਭਾਰਤ ਸਰਕਾਰ ਨੇ ਕਾਫੀ ਕੋਸ਼ਿਸ਼ ਕੀਤੀ ਸੀ ਵੀ ਜਿਹੜਾ ਹੁਣ ਇਹ ਮੌਜ਼ੂ ਬਣਿਆ ਨਾ ਬਣੇ ਕਿਸੇ ਤਰ੍ਹਾਂ, ਤੇ ਜਿਹੜਾ ਭਾਰਤ ਪੱਖੀ ਸੀਗਾ ਇਬਰਾਹੀਮ ਸੋਲੇਹ, ਉਹਨੂੰ ਚੋਣਾਂ ਜਿਤਾਉਣਾ ਚਾਹੁੰਦਾ ਸੀ ਭਾਰਤ, ਤੇ ਇਹਦੇ ਲਈ ਜਿਹੜੀ ਆ ਆਪਣੀ ਰਾਅ ਉਹਨੇ ਵੀ ਇਹ 'ਚ ਕੰਮ ਕੀਤਾ ਸੀ ਤੇ 51 ਕਰੋੜ ਰੁਪਏ ਦੀ ਮੰਗ ਕੀਤੀ ਸੀ ਉਹਨਾਂ ਨੇ ਇਸ ਕੰਮ ਲਈ, ਤੇ ਉਹ ਮੁੜ ਕੇ ਨੇਪਰੇ ਨਹੀਂ ਚੜ੍ਹੀ ਲੱਗਦੀ।
ਜੀ। ਹੂੰ ਜੀ। ਹੂੰ ਹੂੰ
ਤੇ ਬਾਅਦ ਵਿੱਚ ਇਹਨਾਂ ਨੇ ਮੌਜ਼ੂ ਨੂੰ ਹਟਾਉਣ ਬਾਰੇ ਵੀ ਕਾਫੀ ਕੋਸ਼ਿਸ਼ ਕੀਤੀ ਇੱਧਰ ਖਾਤੇ ਤੇ, ਪਰ ਜਿਹੜਾ ਹੁਣ ਮੌਜ਼ੂ ਆ ਜਿਹੜਾ ਇਸ ਵੇਲੇ, ਉਹ ਪਹਿਲਾਂ ਉਹ ਵਿਰੋਧੀ ਸੀ ਭਾਰਤ ਦਾ,
ਹੂੰ ਹੂੰ
ਪਤਾ ਨਹੀਂ ਉਹਨਾਂ ਨੇ ਨਾਅਰਾ ਦਿੱਤਾ ਸੀਗਾ ਕੁਇਟ ਇੰਡੀਆ ਕਿ ਪਤਾ ਨਹੀਂ ਕੀ, ਸਾਰਿਆਂ ਨੂੰ ਕੱਢਿਆ ਵੀ ਉਹਨਾਂ ਬਾਅਦ ਚ ਫੌਜ ਨੂੰ ਜਿਹੜੇ ਥੋੜੀ ਬਹੁਤੀ ਸੀਗੀ, ਤੇ ਮੁੜ ਕੇ ਉਹਨੇ ਭਾਰਤ ਨਾਲ ਸੰਬੰਧ ਸੁਧਾਰ ਵੀ ਲਏ ਆ।
ਹੂੰ ਹੂੰ
ਪਰ ਹੁਣ ਉਹਨਾਂ ਨੇ ਕਿਹਾ ਕਿ ਇਦਾਂ ਦੀ ਕੋਈ ਗੱਲ ਨਹੀਂ, ਸਾਡੇ ਭਾਰਤ ਨਾਲ ਬਹੁਤ ਵਧੀਆ ਸੰਬੰਧ ਆ ਤੇ ਇਹੋ ਜਿਹੀ ਕੋਈ ਚੱਕਰ ਨਹੀਂਗਾ, ਨਾ ਹੀ ਕਦੀ ਭਾਰਤ ਨੇ ਇਹੋ ਜਿਹਾ ਕੋਈ ਕੰਮ ਕੀਤਾ ਆ। ਤੇ ਦੂਜੇ ਪਾਸੇ ਭਾਰਤ ਪਹਿਲਾਂ ਹੀ ਇਹਨੂੰ ਜਿਹੜਾ ਰੱਦ ਕਰ ਚੁੱਕਾ ਵੀ ਅਸੀਂ ਇਹੋ ਜਿਹਾ ਕੋਈ ਕੰਮ ਕੀਤਾ ਆ। ਪਰ ਵਾਸ਼ਿੰਗਟਨ ਪੋਸਟ 'ਚ ਇਹ ਖਬਰ ਆਈ ਆ, ਪਹਿਲਾਂ ਫਾਈਨੈਂਸ਼ੀਅਲ ਟਾਈਮ 'ਚ ਵੀ ਇਦਾਂ ਦੀਆਂ ਕੁਝ ਖਬਰਾਂ ਲੱਗੀਆਂ ਸੀ, ਉਹਦੇ ਬਾਰੇ ਤੇ ਭਾਰਤ ਨੇ ਕਹਿ ਦਿੱਤਾ ਕਿ ਫਾਈਨੈਂਸ਼ੀਅਲ ਟਾਈਮ ਨੂੰ ਅਸੀਂ ਅਖਬਾਰ ਹੀ ਨਹੀਂ ਮੰਨਦੇ, ਉਹ ਕਿਹੜੀ ਅਖਬਾਰ ਆ।
ਹੂੰ ਜੀ।
ਪਰ ਹੁਣ ਵਾਸ਼ਿੰਗਟਨ ਟਾਈਮ 'ਚ ਖਬਰਾਂ ਆਈਆਂ ਨੇ ਤੇ ਉਹਦੇ ਵਿੱਚ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਭਾਰਤ ਦੇ ਦਖਲਅੰਦਾਜ਼ੀ ਰਹੀ ਆ ਉੱਥੇ।
ਜੀ, ਪਾਕਿਸਤਾਨ ਦੀ ਗੱਲ ਕਰੀਏ, ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਬੰਦ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਹੋਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਜਿਹੜਾ ਜਲਾਵਤਨੀ ਤੇ ਦੇਸ਼ ਛੱਡਣ ਦਾ ਮੌਕਾ ਦਿੱਤਾ ਗਿਆ ਸੀ, ਪਰ ਉਹਨਾਂ ਨੇ ਕਿਹਾ।
ਬਿਲਕੁਲ, ਪਾਕਿਸਤਾਨ 'ਚ ਆਪਾਂ ਜਾਣਦੇ ਹਾਂ ਕਿ ਉੱਥੇ ਫੌਜ ਦਾ ਰਾਜ ਹੈ, ਇੰਡਾਇਰੈਕਟ ਲੋਕਤੰਤਰ ਤੇ ਉੱਥੇ ਨਾਮ ਮਾਤਰ ਹੀ ਆ।
ਹੂੰ
ਤੇ ਜਦੋਂ ਕਿਸੇ ਪ੍ਰਾਈਮ ਮਿਨਿਸਟਰ ਨੂੰ ਹਟਾਉਂਦੇ ਆ ਤੇ ਮੁੜ ਕੇ ਉਹ ਇੱਕ ਨਾਲ ਸਮਝੌਤਾ ਕਰ ਲੈਂਦੇ ਆ। ਆਪਾਂ ਨੂੰ ਪਤਾ 10 ਸਾਲ ਦੇ ਕਰੀਬ ਜਲਾਵਤਨੀ ਕੱਟ ਕੇ ਆਇਆ ਸੀਗਾ ਨਵਾਜ਼ ਸ਼ਰੀਫ ਹੀ ਸਾਊਦੀ ਅਰੇਬੀਆ 'ਚ।
ਹੂੰ ਹੂੰ ਨਵਾਜ਼ ਸ਼ਰੀਫ। ਹੂੰ
ਇਸੇ ਤਰ੍ਹਾਂ ਹੀ ਬੇਨਜ਼ੀਰ ਨੂੰ ਵੀ ਜਾਣਾ ਪਿਆ ਸੀਗਾ, ਜਦੋਂ ਵਾਪਸ ਆਈ ਤੇ ਉਹਦਾ ਕਤਲ ਕਰਾ ਦਿੱਤਾ ਗਿਆ। ਤੇ ਇਹ ਕਹਿੰਦਾ ਕਿ ਮੈਨੂੰ ਵੀ ਇਹਨਾਂ ਨੇ ਫੌਜ ਨੇ ਇੱਕ ਪੇਸ਼ਕਸ਼ ਕੀਤੀ ਸੀ ਵੀ ਤੂੰ 3 ਸਾਲ ਲਈ ਬਾਹਰ ਚੱਲ ਜਾ, ਪਰ ਮੈਂ ਕਿਹਾ ਮੈਂ ਤੇ ਲੋਕਾਂ ਦੇ ਨਾਲ ਆ, ਲੋਕਾਂ ਲਈ ਲੜੂੰਗਾ, ਇੱਥੇ ਰਹੂੰਗਾ, ਇੱਥੇ ਮਰੂੰਗਾ।
ਹੂੰ ਹੂੰ
ਤੇ ਉਹ ਕਹਿੰਦੇ ਮੈਨੂੰ 3 ਸਾਲ ਲਈ ਇਹ ਪੇਸ਼ਕਸ਼ ਹੋਈ ਪਰ ਮੈਂ ਠੁਕਰਾ ਦਿੱਤੀ ਤੇ ਮੈਂ ਉਹਨਾਂ ਨੂੰ ਸਾਫ਼ ਕਿਹਾ ਕਿ ਮੈਂ ਤੇ ਲੋਕਾਂ ਨਾਲ ਰਹਿਣਾ ਤੇ ਇੱਥੇ ਲੜੂੰਗਾ, ਇੱਥੇ ਮਰੂੰਗਾ।
ਹੂੰ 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 ਪਾਕਿਸਤਾਨ ਦੇ ਬਲੋਚਿਸਤਾਨ ਦੇ ਵਿੱਚ ਵੀ ਇੱਕ ਬੱਸ ਦੇ ਉੱਤੇ ਹੋਏ ਹਮਲੇ ਦੇ ਵਿੱਚ 4 ਲੋਕਾਂ ਦੀ ਮੌਤ ਹੋ ਗਈ ਹੈ।
ਪਾਕਿਸਤਾਨ ਦੇ ਹਾਲਾਤ ਰਿੰਦਰ ਬੜੇ ਖਰਾਬ ਹੋ ਰਹੇ ਆ ਦਿਨ ਬ ਦਿਨ। ਇੱਕ ਪਾਸੇ ਉਹਨਾਂ ਦਾ ਅਫਗਾਨਿਸਤਾਨ ਨਾਲ ਵਾਹਵਾ ਪੇਚਾ ਪਿਆ ਹੋਇਆ, ਕਾਫੀ ਉੱਥੇ ਉਹਨਾਂ ਦੀਆਂ ਝੜਪਾਂ ਹੋ ਰਹੀਆਂ ਨੇ ਬਾਰਡਰ ਤੇ, ਤੇ ਜਿਹੜੀ TTP ਆ ਉਹ ਕਾਫੀ ਹਾਲਾਤ ਉੱਥੇ ਖਰਾਬ ਕਰਕੇ ਰੱਖੇ ਹੋਏ ਉਹਨੇ, ਖਾਸ ਕਰਕੇ ਪਖਤੂਨਖਵਾ ਜਿਹੜਾ ਸੂਬਾ ਉਹਦੇ ਵਿੱਚ।
ਹੂੰ ਹੂੰ ਜੀ। ਹੂੰ ਜੀ।
ਤੇ ਦੂਜੇ ਪਾਸੇ ਜਿਹੜੇ ਬਲੋਚਿਸਤਾਨ 'ਚ ਜਿਹੜੀ ਆ ਉਹ ਵੱਖਵਾਦ ਦੀ ਇੱਕ ਮੂਵਮੈਂਟ ਲੰਬੇ ਸਮੇਂ ਤੋਂ ਚੱਲ ਰਹੀ ਆ। ਹਾਲਾਂਕਿ ਪਾਕਿਸਤਾਨ ਇਲਜ਼ਾਮ ਲਾਉਂਦਾ ਕਿ ਇਹਦੇ ਵਿੱਚ ਵੀ ਭਾਰਤ ਦਾ ਬਹੁਤ ਜ਼ਿਆਦਾ ਰੋਲ ਆ, ਰਾਜ ਇੱਥੇ ਆਪਰੇਟ ਹੁੰਦੀ ਆ।
ਹੂੰ
ਤੇ ਹੁਣ ਉੱਥੇ ਇੱਕ SP ਜਾ ਰਿਹਾ ਸੀਗਾ ਆਪਣੇ ਪਰਿਵਾਰ ਦੇ ਨਾਲ, ਉਹਨੂੰ ਟਾਰਗੇਟ ਕੀਤਾ ਗਿਆ, ਉਹ ਜ਼ਖਮੀ ਹੋਇਆ, ਉਹਦਾ ਪਰਿਵਾਰ ਤੇ ਗਿਆ ਬਚ, ਤੇ ਉਹ 'ਚ 4 ਲੋਕਾਂ ਦੀ ਮੌਤ ਹੋਈ ਆ ਤੇ 25 ਜ਼ਖਮੀ ਹੋਏ ਆ।
ਹੂੰ ਹੂੰ
ਇਹ ਈਰਾਨ ਦੇ ਬਿਲਕੁਲ ਨਾਲ ਲੱਗਦੀ ਸਰਹੱਦ ਆ ਬਲੋਚਿਸਤਾਨ ਦੀ, ਕੇਚ ਜ਼ਿਲ੍ਹਾ ਪੈਂਦਾ, ਉਹਦਾ ਤੁਰਬਤ ਇਲਾਕਾ ਜਿੱਥੇ ਇਹ ਘਟਨਾ ਹੋਈ ਆ।
ਹੂੰ
ਤੇ ਬਲੋਚਿਸਤਾਨ ਸਰਕਾਰ ਦਾ ਜਿਹੜਾ ਬੁਲਾਰਾ ਆ ਸ਼ਾਹਿਦ ਰਿੰਦ, ਉਹਨੇ ਕਿਹਾ ਕਿ ਹਮਲੇ 'ਚ ਮਰਨ ਵਾਲਿਆਂ ਦੀ ਪਛਾਣ ਹੋ ਗਈ ਆ।
ਹੂੰ
ਉਹ ਜਿਹੜੇ ਜਵਾਨ ਆ ਉਹਨਾਂ ਦਾ ਨਾਮ ਨੂਰ ਖਾਂ, ਅਬਦੁਲ ਵਹਾਬ, ਇਜਾਜ਼ ਤੇ ਲਿਆਕਤ ਅਲੀ ਵਜੋਂ ਹੋਈ ਆ। ਵੈਸੇ ਕੁਝ ਭਾਰਤੀ ਅਖਬਾਰਾਂ ਨੇ 4 ਦੀ ਥਾਂ 6
ਹੂੰ
ਫੌਜੀਆਂ ਦੇ ਮਾਰੇ ਜਾਣ ਦੀ ਗੱਲ ਕਹੀ ਆ। ਤੇ ਬਾਕੀ ਉਹਨਾਂ ਨਾਲ ਕਹਿੰਦੇ ਕਿ ਜਿਹੜੇ ਫੱਟੜ ਹੋਏ 25 ਉਹਨਾਂ ਦਾ ਇਲਾਜ ਕਰਾਵਾਂਗੇ ਤੇ ਇਹਨਾਂ ਦੀਆਂ ਲਾਸ਼ਾਂ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀਆਂ ਉਹ ਸੌਂਪ ਦਿੱਤੀਆਂ ਜਾਣਗੀਆਂ। ਇਹ ਆਤਮਘਾਤੀ ਹਮਲਾ ਸੀਗਾ ਤੇ ਬਲੋਚ ਲਿਬਰੇਸ਼ਨ ਆਰਮੀ BLA ਜਿਹੜੀ ਆ ਉਹਨਾਂ ਇਹਦੀ ਜ਼ਿੰਮੇਵਾਰੀ ਲਈ ਆ।
ਹੂੰ ਹੂੰ
ਉਹਨਾਂ ਨੇ ਪੱਤਰਕਾਰਾਂ ਨੂੰ ਸੁਨੇਹਾ ਭੇਜ ਕੇ ਕਿਹਾ ਕਿ ਉਹਨਾਂ ਦਾ ਨਿਸ਼ਾਨਾ ਤਾਂ ਪਾਕਿਸਤਾਨੀ ਫੌਜ ਦਾ ਕਾਫਲਾ ਸੀ ਤੇ ਪਾਕਿਸਤਾਨੀ ਫੌਜ ਨੇ ਅਜੇ ਤੱਕ ਹਮਲੇ ਨੂੰ ਲੈ ਕੇ ਕੋਈ ਵੀ ਜਿਹੜੀ ਆ ਜਾਣਕਾਰੀ ਉਹ ਸਾਂਝੀ ਨਹੀਂ ਕੀਤੀ।
ਜੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਾਤੀ ਦੇ ਨਾਮ ਦੇ ਉੱਤੇ ਸਮਾਜ ਦੇ ਵਿੱਚ ਜ਼ਹਿਰ ਫੈਲਾਉਣ ਦੇ ਲਈ ਵਿਰੋਧੀ ਧਿਰ ਦੇ ਉੱਤੇ ਅੱਜ ਹਮਲਾ ਕੀਤਾ ਹੈ।
ਬੜੀ ਹੈਰਾਨੀ ਦੀ ਗੱਲ ਆ, ਜਿਹੜੇ ਜ਼ਹਿਰ ਤੇ ਨਫ਼ਰਤ ਦੇ ਖੁਦ ਵਣਜਾਰੇ ਉਹ ਦੂਜਿਆਂ ਨੂੰ ਕਹਿ ਰਹੇ ਆ ਕਿ ਤੁਸੀਂ ਜ਼ਹਿਰ ਨਾ ਫੈਲਾਓ।
ਹੂੰ ਜੀ। ਹੂੰ
ਉਹਨਾਂ ਨੇ ਅਸਲ 'ਚ ਕਹਾਣੀ ਇਹ ਆ ਕਿ ਉਹ ਵਿਰੋਧ ਕਰਦੇ ਆ ਜਿਹੜੀ ਜਾਤੀ ਜਨਗਣਨਾ ਦੀ ਮੰਗ ਕਰ ਰਿਹਾ ਨਾ ਵਿਰੋਧੀ ਦਲ ਕਰ ਰਿਹਾ, ਖਾਸ ਕਰਕੇ ਕਾਂਗਰਸ ਤੇ ਸਮਾਜਵਾਦੀ ਪਾਰਟੀ ਦੇ ਜਿਹੜੇ ਲੀਡਰ ਆ ਉਹ ਮੰਗ ਕਰਦੇ ਆ ਕਿ ਜਿਹੜੀ ਜਾਤੀ ਜਨਗਣਨਾ ਹੋਵੇ ਤਾਂ ਕਿ ਪਤਾ ਲੱਗੇ ਕਿ ਕਿਹੜੀ ਜਾਤੀ ਦੇ ਕਿੰਨੇ ਲੋਕ ਆ ਤੇ ਉਹਨਾਂ ਨੂੰ ਰਾਜ ਭਾਗ ਵਿੱਚ, ਨੌਕਰੀਆਂ ਵਿੱਚ ਕੋਈ ਬਰਾਬਰ ਦਾ ਅਧਿਕਾਰ ਹੈਗੇ ਆ ਕਿ ਉਹ ਵਿਚਾਰੇ ਹਾਸ਼ੀਏ ਤੇ ਹੀ ਆ।
ਹੂੰ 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 ਹੂੰ
ਇਹਨੂੰ ਲੈ ਕੇ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ ਆ।
ਹੂੰ ਜੀ।
ਤੇ ਉਹ ਪ੍ਰਧਾਨ ਮੰਤਰੀ ਕਹਿ ਰਿਹਾ ਹੈ ਕਿ ਜਿਹੜੇ ਸਮਾਜ ਵਿੱਚ ਜ਼ਹਿਰ ਫੈਲਾ ਰਹੇ ਆ ਵਿਰੋਧੀ ਧਿਰ ਵਾਲੇ, ਤੇ ਇਹ ਪਿੰਡਾਂ ਦੇ ਸਾਂਝੇ ਸੱਭਿਆਚਾਰ ਦੀ ਵਿਰਾਸਤ ਨੂੰ ਜਿਹੜਾ ਵਾ ਉਹ ਜਿਹੜਾ ਅਸੀਂ ਮਜ਼ਬੂਤ ਕਰਨ ਦਾ ਆਦੇਸ਼ ਹੁੰਦਾ, ਉਹਨੂੰ ਇਹਦੀਆਂ ਸਾਜ਼ਿਸ਼ਾਂ ਨਾਕਾਮ ਕਰ ਰਹੀਆਂ।
ਜੀ।
ਤੇ ਮੋਦੀ ਨੇ ਖਾਸ ਕਰਕੇ ਕਾਂਗਰਸੀ ਆਗੂਆਂ ਦੇ, ਲੋਕ ਸਭਾ 'ਚ ਵਿਰੋਧੀ ਧਿਰ ਦੇ ਜਿਹੜੇ ਨੇਤਾ ਰਾਹੁਲ ਗਾਂਧੀ ਦੇ ਉੱਤੇ ਤੇ ਇੰਡੀਆ ਗੱਠਜੋੜ ਦੇ ਹੋਰ ਆਗੂਆਂ ਤੇ ਸਿੱਧੇ ਤੌਰ ਤੇ ਨਾਂ ਲਿਆਂ ਤੋਂ ਬਗੈਰ ਜ਼ਿਕਰ ਕਰਦੇ ਹੋਏ ਕਿਹਾ ਕਿ ਜਾਤ ਦੇ ਨਾਂ ਤੇ ਸਮਾਜ 'ਚ ਜ਼ਹਿਰ ਫੈਲਾਉਣ ਤੇ ਸਮਾਜਿਕ ਤਾਣੇ ਬਾਣੇ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹਨ।
ਹੂੰ
ਉਹਨਾਂ ਕਿਹਾ ਕਿ ਸਾਨੂੰ ਇਹਨਾਂ ਸਾਜ਼ਿਸ਼ਾਂ ਨੂੰ ਅਸਫਲ ਕਰਨਾ ਪਏਗਾ ਤੇ ਆਪਣੇ ਪਿੰਡਾਂ ਦੀ ਸਾਂਝੀ ਵਿਰਾਸਤ ਨੂੰ ਸੁਰੱਖਿਅਤ ਤੇ ਮਜ਼ਬੂਤ ਕਰਨਾ ਹੋਵੇਗਾ।
ਹੂੰ ਹੂੰ
ਗੱਲਬਾਤ ਬਹੁਤ ਸੋਹਣੀ ਲੱਗਦੀ ਜਦੋਂ ਪ੍ਰਧਾਨ ਮੰਤਰੀ ਇਹੋ ਜਿਹੀ ਗੱਲ ਬੋਲਦੇ ਆਪਣੇ ਮੂੰਹੋਂ, ਤੇ ਐਂ ਲੱਗਦਾ ਜਿੱਦਾਂ ਉਹ ਕੋਈ ਹੋਰ ਦਾ ਭਾਸ਼ਣ ਪੜ੍ਹ ਰਹੇ ਹੋਣ, ਕਿਉਂਕਿ ਆਪਣੀ ਉਹਨਾਂ ਦਾ ਜਿਹੜਾ ਕੰਮਕਾਰ ਆ ਉਹ ਇਸ ਤਰ੍ਹਾਂ ਦਾ ਨਹੀਂ ਆ।
ਹੂੰ ਜੀ। ਹੂੰ
ਸੋ ਰਾਹੁਲ ਗਾਂਧੀ, ਅਖਿਲੇਸ਼ ਯਾਦਵ ਸਣੇ ਵਿਰੋਧੀ ਧਿਰ ਦੇ ਲੋਕ ਜਿਹੜੇ ਆ ਉਹ ਜਾਤੀ ਜਨਗਣਨਾ ਦੀ ਮੰਗ ਲਗਾਤਾਰ ਕਰ ਰਹੇ ਆ ਤੇ ਉਹ 2014 ਤੋਂ ਲਗਾਤਾਰ ਇਹ ਕਹਿ ਰਹੇ ਆ, ਪ੍ਰਧਾਨ ਮੰਤਰੀ ਕਹਿੰਦਾ ਕਿ ਮੈਂ 2014 ਤੋਂ ਜਿਹੜਾ ਪੇਂਡੂ ਭਾਰਤ ਆ ਉਹਦੀ ਸੇਵਾ 'ਚ ਲੱਗਾ ਹੋਇਆ ਤੇ ਮੈਂ ਭਾਰਤ ਦੇ ਪਿੰਡਾਂ ਦੇ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹਨੂੰ ਸਨਮਾਨਪੂਰਵਕ ਬਣਾਉਣਾ ਮੇਰੀ ਸਰਕਾਰ ਦੀ ਪਹਿਲ ਆ।
ਜੀ। ਜੀ। ਹੂੰ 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 ਬਿਲਕੁਲ।
ਹਾਂਜੀ
ਕਾਂਗਰਸ ਪਾਰਟੀ ਦੇ ਵੱਲੋਂ ਪਵਨ ਖੇੜਾ ਹੋਰਾਂ ਨੇ ਵੀ ਕਿਹਾ ਕਿ ਹਾਕਮ ਧਿਰ ਮੂੰਹ ਦੇ ਵਿੱਚ ਸੰਵਿਧਾਨ ਤੇ ਕੁਛੜ ਮਨੂ ਸਮ੍ਰਿਤੀ ਲੈ ਕੇ ਨਾ ਘੁੰਮੇ।
ਬਿਲਕੁਲ ਜੀ, ਉਹ ਸੰਵਿਧਾਨ ਦਾ ਰੌਲਾ ਵੇਖੋ ਆਪੋਜੀਸ਼ਨ ਵੀ ਪਾਉਂਦੀ ਆ ਤੇ ਉਹ ਵੀ ਪਾਉਂਦੇ ਆ।
ਹੂੰ
ਘੱਟ ਸੰਵਿਧਾਨ ਨਾਲ ਉਹਨਾਂ ਵੀ ਨਹੀਂ ਕੀਤੀ ਆਪਣੇ ਸਮਿਆਂ ਦੇ ਵਿੱਚ, ਜਦੋਂ ਆਪਾਂ 75 ਵਾਲੀ ਐਮਰਜੈਂਸੀ ਦੀ ਗੱਲ ਹੁੰਦੀ ਆ ਜਾਂ ਸੰਵਿਧਾਨ ਉਲੰਘਣਾ ਦੀ ਗੱਲ ਆ ਜਾਂ ਜਿਹੜਾ ਫੈਡਰਲ ਢਾਂਚਾ ਨੂੰ ਢਾਹ ਢੇਰੀ ਕਰਕੇ ਕੇਂਦਰੀਕਰਨ ਕਰਨ ਦਾ ਕੰਮ ਕਾਂਗਰਸ ਵੇਲੇ ਵੀ ਹੋਇਆ ਸੀ, ਪਰ ਇਹਨਾਂ ਨੰਗੇ ਚਿੱਟੇ ਰੂਪ 'ਚ ਕਰਤਾ।
ਜੀ। ਹੂੰ ਹੂੰ
ਤੇ ਖੇੜਾ ਸਾਹਿਬ ਜਿਹੜੇ ਉਹ ਬੜੇ ਤੇਜ਼ ਤਰਾਰ ਲੀਡਰ ਆ, ਉਹਨਾਂ ਨੇ ਅੱਜ ਕਿਹਾ ਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਦਲਿਤਾਂ ਤੇ ਆਦਿਵਾਸੀਆਂ ਦੇ ਉੱਤੇ ਅਨਿਆਂ ਕਰਦੀ ਆ ਲਗਾਤਾਰ, ਤੇ ਹਾਕਮ ਧਿਰ ਜਿਹੜੀ ਆ ਮੂੰਹ ਦੇ ਵਿੱਚ ਤਾਂ ਸੰਵਿਧਾਨ ਤੇ ਕੁੱਛੜ ਉਹਨੇ ਮਨੂ ਸਿਮਰਤੀ ਚੁੱਕੀ ਆ, ਤੇ ਮਨੂ ਸਿਮਰਤੀ ਜਿਹੜੀ ਆ ਦਲਿਤਾਂ ਦੇ ਵਿਰੋਧੀ ਆ, ਉਹਨਾਂ ਨੂੰ ਪੈਰਾਂ ਤੋਂ ਪੈਦਾ ਹੋਏ ਕਹਿੰਦੀ ਆ।
ਹੂੰ ਜੀ। ਬਿਲਕੁਲ। ਹੂੰ
ਤੇ ਪਾਰਟੀ ਦੇ ਮੀਡੀਆ ਵਿਭਾਗ ਦੇ ਮੁਖੀ ਨੇ ਪਵਨ ਖੇੜਾ ਹੋਰੀਂ, ਉਹਨਾਂ ਨੇ ਕਿਹਾ ਹੈ ਕਿ ਜੈ ਬਾਪੂ ਜੈ ਭੀਮ ਜੈ ਸੰਵਿਧਾਨ ਇੱਕ ਪੋਸਟਰ ਉਹਨਾਂ ਜਾਰੀ ਕੀਤਾ, ਪੰਫਲੇਟ, ਤੇ ਉਹਦੇ ਵਿੱਚ ਦਾਅਵਾ ਕੀਤਾ ਕਿ ਗ੍ਰਹਿ ਮੰਤਰੀ ਜਿਹੜਾ ਅਮਿਤ ਸ਼ਾਹ ਆ ਉਹਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਅਪਮਾਨ ਕੀਤਾ ਤੇ ਦੇਸ਼ ਦੀ 90% ਆਬਾਦੀ ਜਿਹੜੀ ਆ ਉਹ ਅਸਲੀ ਦਲਿਤ ਆ, ਜਿਹੜੇ ਬ੍ਰਾਹਮਣ ਲੋਕ ਉਹ ਤੇ 2-3% ਹੀ ਆ ਸਾਰੇ ਭਾਰਤ ਜਾਂ 5% ਆ, ਤੇ 90% ਦੇ ਲੋਕ ਉਹ ਆ ਜਿਹੜੇ ਦੂਜੀਆਂ ਜਾਤੀਆਂ ਦੇ ਨੇ।
ਹੂੰ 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 ਜੀ। ਹੂੰ
ਤੇ ਉਹ ਕਹਿੰਦੇ ਆ ਕਿ ਇਤਿਹਾਸਕ ਤੇ ਨਾਲ ਨਾਲ ਤੱਥਾਂ ਦੇ ਆਧਾਰ ਤੇ ਦੱਸਿਆ ਜਾ ਸਕੇ, ਉਹਦੇ ਹੀ ਪੰਫਲੇਟ 'ਚ ਸਾਰਾ ਕੁਝ ਲਿਖਿਆ ਕਿ ਕਿੱਦਾਂ 90% ਦੀ ਜਿਹੜੀ ਜਨਤਾ ਹੈ ਉਹਦੇ ਖਿਲਾਫ ਹੈ ਭਾਰਤੀ ਜਨਤਾ ਪਾਰਟੀ, ਉਹਦੇ ਖਿਲਾਫ ਸਾਜ਼ਿਸ਼ਾਂ ਰਚਦੀ ਹੈ, ਮਨੂ ਸਿਮਰਤੀ ਦੇ ਉੱਤੇ ਕੰਮ ਕਰਦੀ ਆ।
ਹੂੰ ਹੂੰ ਹੂੰ
ਸੋ ਉਹਨਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੁਝ ਕਹੀਆਂ ਨੇ ਇੱਕ ਦੂਜੇ ਦੇ ਖਿਲਾਫ ਕਿ ਅੰਬੇਡਕਰ ਦਾ ਅਪਮਾਨ ਕਰਦੇ ਆ, ਦਲਿਤਾਂ ਨੂੰ ਦਬਾ ਕੇ ਰੱਖਦੇ ਆ, ਇਸ ਤਰ੍ਹਾਂ ਦੀ ਗੱਲ ਚੱਲਦੀ ਹੈ ਜੀ।
ਜੀ। ਮੱਧ ਪ੍ਰਦੇਸ਼ ਦੇ ਧਾਰ ਜ਼ਿਲ੍ਹੇ ਦੇ ਵਿੱਚ ਯੂਨੀਅਨ ਕਾਰਬਾਈਡ ਦੇ ਕਚਰੇ ਦੇ ਨਿਬੇੜੇ ਦੇ ਲਈ ਕਚਰਾ ਸਾੜਨ ਪੁੱਜੀ ਕੰਪਨੀ ਦੇ ਸਥਾਨਕ ਲੋਕਾਂ ਨੇ ਪਥਰਾਅ ਕੀਤਾ ਜੀ।
ਇਹ 40 ਸਾਲ ਹੋ ਗਏ ਜੀ ਯੂਨੀਅਨ ਕਾਰਬਾਈਡ ਦਾ ਮਸਲਾ ਚੱਲਦਿਆਂ ਨੂੰ, ਜਿੱਥੇ 5500 ਦੇ ਕਰੀਬ ਲੋਕ ਮਰ ਗਏ ਸੀ ਇੱਕ ਜ਼ਹਿਰੀਲੀ ਗੈਸ ਲੀਕ ਹੋਣ ਦੇ ਨਾਲ। ਤੇ ਉਸ ਜਿਹੜੀ ਇਹ ਯੂਨੀਅਨ ਕਾਰਬਾਈਡ ਕੰਪਨੀ ਆ, ਉਹਨੂੰ ਤੁਰੋਂ ਦਾ ਬੰਦ ਕੀਤਾ ਹੋਇਆ। ਉਹਦਾ ਜਿਹੜਾ ਕਚਰਾ ਆ ਉੱਥੇ, ਜਿਹਦੇ ਵਿੱਚ ਉਹ ਯੂਰੇਨੀਅਮ ਜਾਂ ਉਹ ਰਲੇ ਹੋਏ ਚੀਜ਼ਾਂ ਨੇ, ਹੁਣ ਕੋਰਟ ਵਿੱਚ ਇਹ ਕੇਸ ਚੱਲ ਰਿਹਾ ਸੀ ਤੇ ਕੋਰਟ ਨੇ ਆਰਡਰ ਕੀਤਾ ਸੀ ਸਰਕਾਰ ਨੂੰ ਵੀ ਇਹਨੂੰ ਕਿਸੇ ਬਿੱਲੇ ਲਾਓ। ਸੋ ਹੁਣ ਉਹਨਾਂ ਉੱਥੋਂ ਚੁੱਕ ਕੇ ਤੇ ਇੱਕ ਦੂਜੀ ਜਗ੍ਹਾ ਲੈ ਗਏ। ਹੁਣ ਜਿੱਥੇ ਉਹ ਲੈ ਕੇ ਗਏ ਆ, ਉੱਥੋਂ ਦੇ ਲੋਕ ਕਹਿੰਦੇ ਆ ਵੀ ਜੇ ਇਹ ਜ਼ਹਿਰੀਲਾ ਤੱਤ ਨਹੀਂ ਇਹਦੇ ਵਿੱਚ ਹੈਗੇ ਤੇ ਇਹਦਾ ਨਿਬੇੜਾ ਫਿਰ ਤੁਸੀਂ ਉੱਥੇ ਹੀ ਕਰ ਦਿੰਦੇ। ਹੁਣ ਤੁਸੀਂ ਭੋਪਾਲ ਵਾਲਿਆਂ ਨੂੰ ਤੇ ਜਿਹੜਾ ਪਹਿਲਾਂ ਨੁਕਸਾਨ ਹੈ, ਹੁਣ ਸਾਡਾ ਨੁਕਸਾਨ ਕਰੋਗੇ। ਉੱਥੇ ਇਸ ਗੱਲ ਦੀ ਚੰਗੀ ਲੜਾਈ ਪਈ ਆ। ਇਹ 337 ਟਨ ਕਚਰਾ ਆ ਤੇ ਇਹਨੂੰ ਚੁੱਕਣ ਲਈ ਵੀ ਇਹਨਾਂ ਨੇ ਬੜੇ ਪ੍ਰਬੰਧ ਕੀਤੇ ਸੀ। ਪੂਰਾ ਗ੍ਰੀਨ ਰਾਹ ਬਣਾਇਆ ਸੀ ਟਰੱਕਾਂ ਦਾ, ਕੋਈ ਟ੍ਰੈਫਿਕ ਨਹੀਂ ਸੀ ਤੇ 30-30 ਮਿੰਟ ਤੱਕ ਬੰਦਿਆਂ ਨੂੰ ਬਦਲ ਦਿੰਦੇ ਸੀ ਸ਼ਿਫਟਾਂ 'ਚ, ਜਿਨ੍ਹਾਂ ਨੇ ਉਹ ਸਾਰਾ ਕੂੜਾ ਕੀਤਾ ਕਿ ਉਹਨਾਂ ਦੇ ਨਾਂ ਹੋਵੇ। ਡਾਕਟਰਾਂ ਦੀ ਟੀਮ ਸੀ। ਇਹਦਾ ਮਤਲਬ ਵੀ ਉਹ ਜਿਹੜਾ ਪੀਥਮਪੁਰ ਲੈ ਕੇ ਗਏ ਆ, ਉਹ ਕਾਫੀ ਖਤਰਨਾਕ ਕੂੜਾ ਆ। ਤੇ ਹੁਣ ਪੀਥਮਪੁਰ ਦੇ ਲੋਕ ਜਿਹੜੇ ਆ, ਉਹ ਤੇ ਲੜ ਰਹੇ ਆ ਸਰਕਾਰ ਨਾਲ ਵੀ ਤੁਸੀਂ ਸਾਨੂੰ ਮਾਰਨਾ ਚਾਹੁੰਦੇ ਹੋ। ਤੇ ਸ਼ੁੱਕਰਵਾਰ ਵਾਲੇ ਦਿਨ ਕੋਈ 5-600 ਲੋਕਾਂ ਦੀ ਇੱਕ ਭੀੜ ਸੀਗੀ, ਉਹਨਾਂ ਨੇ ਇਹਦੇ ਖਿਲਾਫ ਉੱਥੇ ਕਾਫੀ ਹੋ ਹੱਲਾ ਕੀਤਾ, ਹੜਤਾਲ ਕੀਤੀ, ਉਹਨਾਂ ਦਾ ਹੱਕ ਬਣਦਾ ਆ। ਤੇ ਫਿਰ ਪੁਲਿਸ ਜਿਹੜੀ ਆ ਉੱਥੇ ਪਹੁੰਚ ਗਈ, ਗੇਟ ਤੇ ਪਥਰਾਅ ਹੋਇਆ, ਉਹਨਾਂ ਨੇ ਲੋਕਾਂ ਨੂੰ ਖਿੰਡਾ ਦਿੱਤਾ। ਤੇ ਹੁਣ ਅਜੇ ਵੀ 150 ਵਿਅਕਤੀ ਜਿਹੜੇ ਆਂਦੇ, ਉਹਨਾਂ ਦੀ ਪਛਾਣ ਹੋ ਗਈ ਆ, ਉਹਨਾਂ ਤੇ ਕੇਸ ਦਰਜ ਕਰਾਂਗੇ। ਸਰਕਾਰ ਜਿੱਦਾਂ ਕਰਦੀ ਹੁੰਦੀ, ਉਹਨਾਂ ਨੂੰ ਡਰਾ ਰਹੀ ਆ। ਤੇ ਲੋਕ ਤਾਂ ਆਪਣੇ ਹੱਕ ਦੀ ਲੜਾਈ ਲੜ ਰਹੇ ਆ ਵੀ ਇਹ ਕਚਰਾ ਜ਼ਹਿਰੀਲਾ, ਤੁਸੀਂ ਸਾਨੂੰ ਕਿਉਂ ਮਾਰਨਾ? ਤੇ ਕਹਿੰਦੇ ਆ ਕਿ ਉਹਨੂੰ ਉੱਥੇ ਕੋਈ ਹੈਗੇ ਇਹਨਾਂ ਕੋਈ ਰਿਐਕਟਰ ਜਾਂ ਕੋਈ ਇਹੋ ਜਿਹੀ ਇੰਡਸਟਰੀ ਆ ਜਿਹਦੇ ਵਿੱਚ ਉਹ ਕੂੜਾ ਸਾਰਾ ਕਰਕੇ ਤੇ ਮੁੜ ਕੇ ਉਹਨੂੰ ਧਰਤੀ 'ਚ ਦਬਾਉਣਾ। ਸੋ ਇਹ ਜ਼ਹਿਰੀਲੇ ਧੂਏ ਕਰਕੇ ਉਹ ਲੋਕਾਂ ਦਾ ਹੱਕੀ ਮੰਗ ਆ ਵੈਸੇ ਉੱਥੋਂ ਦੀ।
ਕਾਲਕਾਜੀ ਸੀਟ ਤੋਂ ਭਾਜਪਾ ਉਮੀਦਵਾਰ ਰਮੇਸ਼ ਬਿਧੂੜੀ ਨੇ ਆਪਣੇ ਇੱਕ ਬਿਆਨ ਦੇ ਨਾਲ ਵਿਵਾਦ ਪੈਦਾ ਕਰ ਦਿੱਤਾ ਜੀ।
ਇਹ ਰਮੇਸ਼ ਬਿਧੂੜੀ ਉਹੀ ਆ ਜਿਹਨੇ BSP ਦਾ ਇੱਕ ਮੁਸਲਮਾਨ MP ਦੇ ਉੱਤੇ ਬੜੇ ਵਾਹਿਯਾਤ ਦੋਸ਼ ਲਾਏ ਸੀਗੇ ਜਦੋਂ ਇਹ ਪਾਰਲੀਮੈਂਟ ਵਿੱਚ ਸੀਗਾ। ਤੇ ਹੁਣ ਉਹਨੇ ਬੜੀ ਅਜੀਬ ਗੱਲ ਕੀਤੀ। ਉਹਨੂੰ ਮਿਲੀ ਆ ਟਿਕਟ ਉੱਥੇ ਆਪਣੀ ਦਿੱਲੀ ਚੋਂ, ਕਾਲਕਾ ਜੀ ਤੋਂ। ਉੱਥੇ ਬੋਲਦਿਆਂ ਉਹਨੇ ਕਿਹਾ ਕਿ ਜਿਹੜਾ ਲਾਲੂ ਆ, ਉਹਨੇ ਇੱਕ ਵਾਰੀ ਕਿਹਾ ਸੀਗਾ ਕਿ ਮੈਂ ਜਿਹੜੀਆਂ ਸੜਕਾਂ ਬਿਹਾਰ ਦੀਆਂ ਉਹ ਹੇਮਾ ਮਾਲਿਨੀ ਦੀਆਂ ਗੱਲ੍ਹਾਂ ਵਰਗੀਆਂ ਬਣਾ ਦੇਣੀਆਂ। ਕਹਿੰਦਾ ਉਹਨੇ ਤੇ ਬਣਾਈਆਂ ਨਹੀਂ, ਤੇ ਮੈਂ ਜਿਹੜੇ ਹਲਕੇ 'ਚ ਖੜਾ ਵਾਂ, ਇੱਥੋਂ ਦੀਆਂ ਸੜਕਾਂ ਮੈਂ ਪ੍ਰਿਯੰਕਾ ਗਾਂਧੀ ਦੀਆਂ ਗੱਲ੍ਹਾਂ ਵਰਗੀਆਂ ਬਣਾ ਦੂੰਗਾ। ਤੇ ਇਹਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ ਕਿ ਇਹਨੇ ਔਰਤਾਂ ਦੇ ਖਿਲਾਫ ਇਹ ਬਿਆਨ ਦਿੱਤਾ, ਕਾਫੀ ਉਹਨੂੰ ਨਿੰਦਿਆ ਜਾ ਰਿਹਾ ਤੇ ਕਾਂਗਰਸ ਵੱਲੋਂ ਕਾਫੀ ਜ਼ਿਆਦਾ ਸਖਤ ਬਿਆਨ ਆਏ ਆ ਕਿ ਇਹਨੇ ਅਸ਼ਲੀਲ ਟਿੱਪਣੀ ਕੀਤੀ ਆ, ਉਹਨਾਂ ਨੇ ਕਾਫੀ ਇਤਰਾਜ਼ ਦਿੱਤਾ ਆ। ਪਵਨ ਖੇੜਾ ਨੇ ਕਿਹਾ ਕਿ ਇਹ ਜਿਹੜਾ ਸਸਤਾ ਜਿਹਾ ਆਦਮੀ ਆ, ਇਹਨੂੰ ਕਦੀ MP ਬਣਾ ਕੇ ਭੇਜ ਦਿੰਦੇ ਆ, ਕਦੀ MLA ਬਣਾਉਣ ਨੂੰ ਖੜਾ ਕਰਤਾ ਵਾ। ਤੇ ਇਹਨਾਂ ਦੀ ਜਿਹੜੀ ਮਾਨਸਿਕਤਾ ਇਹ ਦਰਸਾਉਂਦੀ ਆ, ਕੱਲੀ ਇਹਦੀ ਮਾਨਸਿਕਤਾ ਹੀ ਨਹੀਂ, ਉਹ ਕਹਿੰਦਾ ਇਹਨਾਂ ਦੇ ਮਾਲਕਾਂ ਦੀ ਅਸਲੀਅਤ ਵੀ ਸਾਹਮਣੇ ਆ। ਮਾਲਕ ਮਤਲਬ ਮੋਦੀ ਨਹੀਂ, ਅਮਿਤ ਸ਼ਾਹ ਨਹੀਂ, ਤੇ ਪਿੱਛੇ ਬੈਠੀ RSS। ਤੇ ਉਹ ਕਹਿੰਦੇ ਕਿ ਤੁਸੀਂ ਉੱਪਰ ਤੋਂ ਲਾ ਕੇ ਹੇਠਾਂ ਤੱਕ ਭਾਰਤੀ ਜਨਤਾ ਪਾਰਟੀ ਜਿਹੜੇ ਇਹੋ ਜਿਹੇ ਨੀਚ ਨੇਤਾ ਬੈਠੇ ਹੋਏ ਆ, ਤੇ ਜਿਹੜੀ ਰਾਸ਼ਟਰੀ ਸੇਵਕ ਸੰਘ ਆ ਉਹ ਗੱਲਾਂ ਬੜੀਆਂ ਕਰਦੇ ਆ, ਕਦਰਾਂ ਕੀਮਤਾਂ ਵੀ ਅਸੀਂ ਬੜੇ ਹਿੰਦੂਵਾਦੀ ਆ ਤੇ ਬੜੇ ਉੱਚੀਆਂ ਗੱਲਾਂ, ਤੇ ਉਹ ਕਹਿੰਦੇ ਆ ਕਿ ਆਹ ਜਿਹੜਾ ਰਮੇਸ਼ ਧਬੂੜੀ ਵਰਗਾ ਵੀਡੀਓ ਤੁਸੀਂ ਵੇਖ ਕੇ ਸੁਣ ਲਓ ਵੀ ਇਹਨਾਂ ਦਾ ਕਿਹੋ ਜਿਹਾ ਕਦਰਾਂ ਕੀਮਤਾਂ ਨੇ, ਇਹ ਕਿਹੋ ਜਿਹੇ ਲੋਕ ਆ। ਸੋ ਉਹਦਾ ਕਾਫੀ ਜ਼ਿਆਦਾ ਇਸ ਗੱਲ ਦੇ ਉੱਤੇ ਚਰਚਾ ਚੱਲ ਰਹੀ ਆ ਤੇ ਉਹਨੂੰ ਲੈ ਕੇ ਨਾਰਾਜ਼ਗੀ ਜਿਹੜੀ ਆ ਉਹ ਬੜੀ ਚੱਲ ਰਹੀ ਆ। ਤੇ ਕਾਂਗਰਸ ਦੇ ਵੱਖ-ਵੱਖ ਨੇਤਾਵਾਂ ਵੱਲੋਂ ਬਿਆਨ ਆ ਰਿਹਾ। ਜਿਹੜੀ ਉਹਨਾਂ ਦੀ ਇੱਕ ਹੋਰ ਹੈਗੀ ਆ ਤਰਜਮਾਨ ਕਾਂਗਰਸ ਦੀ ਸੁਪ੍ਰਿਆ ਸ਼੍ਰੀਨੇਤ, ਉਹਨੇ ਕਿਹਾ ਕਿ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਹੈਗੀ ਮਹਿਲਾ ਵਿਰੋਧੀ, ਔਰਤਾਂ ਦੇ ਵਿਰੁੱਧ ਪਾਰਟੀ ਹੈ, ਤੇ ਇਹ ਭਾਰਤੀ ਜਨਤਾ ਪਾਰਟੀ ਜਿਹੜੀ ਆ ਇਹਦਾ ਅਸਲੀ ਚਿਹਰਾ ਇਹੋ ਹੀ ਆ ਕਿ ਔਰਤਾਂ ਦੇ ਵਿਰੁੱਧ ਆ, ਤੇ ਇਹ ਇਹੋ ਜਿਹੀ ਭਾਸ਼ਾ ਵਰਤਦੇ ਆ ਲੋਕ। ਇਹਨਾਂ ਦਾ ਜਿਹੜਾ ਵੱਡਾ ਗੁਰੂ ਆ, ਮਤਲਬ ਮੋਦੀ ਸਾਹਿਬ ਨੂੰ ਕਿਹਾ ਉਹਨੇ ਕਿ ਉਹ ਖੁਦ ਕਹਿੰਦਾ ਮੰਗਲ ਸੂਤਰ ਮੁਜਰਾ ਵਰਗੇ ਸ਼ਬਦ ਬੋਲਦਾ ਤੇ ਉਦਾਂ ਦੇ ਇਹਦੇ ਥੱਲੇ ਲੀਡਰ ਆ, ਤੇ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ, ਉਹਨਾਂ ਨੇ ਇਹ ਕਿਹਾ।
ਜੀ, ਲਾਸਟ ਖਬਰ ਜਿਹੜੀ ਉਹ ਕਰਦੇ ਹਾਂ, ਬਿਹਾਰ ਲੋਕ ਸੇਵਾ ਕਮਿਸ਼ਨ ਦੀ ਪ੍ਰੀਖਿਆ ਰੱਦ ਕਰਨ ਦੀ ਮੰਗ ਨੂੰ ਲੈ ਕੇ ਪਟਨਾ ਦੇ ਗਾਂਧੀ ਮੈਦਾਨ ਦੇ ਵਿੱਚ ਮਰਨ ਵਰਤ ਤੇ ਬੈਠੇ ਸਵਰਾਜ ਪਾਰਟੀ ਦੇ ਪ੍ਰਸ਼ਾਂਤ ਕਿਸ਼ੋਰ ਹੋਣਾਂ ਨੇ ਕਾਂਗਰਸ ਤੇ ਰਾਹੁਲ ਗਾਂਧੀ ਹੋਰਾਂ ਦਾ ਤੇ ਮੁੱਖ ਮੰਤਰੀ ਜਿਹੜੇ ਨੇ ਬਿਹਾਰ ਦੇ ਤੇਜਸਵੀ ਯਾਦਵ, ਉਹਨਾਂ ਦਾ ਸਾਥ ਮੰਗਿਆ ਜੀ।
ਇਹ 4 ਕੁ ਦਿਨ ਹੋ ਗਏ ਜੀ, ਇਹਨਾਂ ਨੇ ਭੁੱਖ ਹੜਤਾਲ ਉੱਥੇ ਮਰਨ ਵਰਤ ਐਲਾਨ ਕੀਤਾ ਹੋਇਆ ਵਾ। ਭੁੱਖ ਸਹਿਣੀ ਬੜੀ ਔਖੀ ਹੁੰਦੀ ਆ ਤੇ ਲੱਗਦਾ ਉਹਨਾਂ ਨੂੰ ਹੁਣ ਛੇਤੀ ਵੀ ਅਹਿਸਾਸ ਹੋ ਗਿਆ ਕੰਮ ਵਾਹਵਾ ਔਖਾ, ਤੇ ਕਿਉਂਕਿ ਜਿਹੜੀਆਂ ਪਾਰਟੀਆਂ ਨੂੰ ਜਿਤਾਉਣਾ ਹਰਾਉਣਾ, ਮੈਨੇਜਮੈਂਟ ਕਰਨੀ ਹੋਰ ਗੱਲ ਆ ਤੇ ਮੈਦਾਨ 'ਚ ਆ ਕੇ ਲੜਨਾ ਹੋਰ ਗੱਲ ਹੁੰਦੀ ਆ। ਤੇ ਨੌਜਵਾਨਾਂ ਦੀ ਵੋਟ ਬੈਂਕ ਨੂੰ ਸਾਧਣ ਲਈ ਇਹਨੇ ਨੌਜਵਾਨਾਂ ਦੀ ਸਪੋਰਟ ਤੇ ਵੈਸੇ ਕੀਤੀ ਆ, ਚੰਗੀ ਗੱਲ ਆ। ਤੇ ਇਹ ਹੁਣ ਕੱਲ ਦਾ ਦੋ ਕੁ ਗੱਲਾਂ ਤੋਂ ਥਿੜਕਿਆ ਲੱਗਦਾ ਵੀ ਇੱਕ ਤੇ ਉਹਨੇ ਕਿਹਾ ਕਿ ਮੈਂ ਆਪਣੀ ਪਾਰਟੀ ਵੱਲੋਂ ਨਹੀਂ ਇੱਥੇ ਬੈਠਾ, ਇਹ ਨੌਜਵਾਨਾਂ ਦੀ ਸੰਸਥਾ ਜਿਹੜੀ ਕਰ ਰਹੀ ਹੈ ਮੈਂ ਤੇ ਉਹਨਾਂ ਦੀ ਸਪੋਰਟ ਕਰ ਰਿਹਾ। ਇੱਕ ਪਾਸੇ ਉਹ ਮਰਨ ਵਰਤ ਤੇ ਬੈਠਾ ਹੋਇਆ, 4 ਦਿਨ ਹੋ ਗਏ ਬੈਠੇ ਨੂੰ, ਤੇ ਹੁਣ ਉਹਨੇ ਕਿਹਾ ਪੱਤਰਕਾਰਾਂ ਨੂੰ ਵੀ ਅਸੀਂ ਇਕੱਲੇ ਮੋਰਚਾ ਨਹੀਂ ਜਿੱਤ ਸਕਦੇ ਤੇ ਜਿਹੜੇ ਵੱਡੇ ਲੀਡਰ ਆ ਉਹ ਅੱਗੇ ਆਉਣ, ਰਾਹੁਲ ਗਾਂਧੀ ਆ ਉਹ ਵੱਡਾ ਲੀਡਰ ਆ ਤੇ ਉਹਨਾਂ ਕੋਲ 100 MP ਆ, ਇਦਾਂ ਹੀ ਜਿਹੜਾ ਤੇਜਸਵੀ ਯਾਦਵ ਆ ਬਿਹਾਰ ਦਾ ਆਪੋਜੀਸ਼ਨ ਵਾਲਾ, ਲਾਲੂ ਦਾ ਬੇਟਾ, ਉਹਨਾਂ ਕੋਲ 70 ਤੋਂ ਵੱਧ ਵਿਧਾਇਕ ਆ, ਤੇ ਉਸ ਇਹਨਾਂ ਨੂੰ ਹਮਾਇਤ ਕਰਨ ਸਾਡੀ ਆ ਕੇ ਇਹਨਾਂ ਬੱਚਿਆਂ ਦੀ ਹਮਾਇਤ ਕਰਨ। ਯਾਨੀ ਕਿ ਉਹ ਚਾਹੁੰਦਾ ਕਿ ਹੁਣ ਮੇਰੀ ਜਾਨ ਕਿਸੇ ਤਰ੍ਹਾਂ ਬਚਾ ਲਓ, ਮੈਨੂੰ ਤੇ ਇਦਾਂ ਲੱਗਦਾ। ਅੱਗੇ ਹੁਣ ਰੱਬ ਜਾਣੇ ਵੀ ਉਹ ਸੱਚੀ ਮੁੱਚੀ ਉਹ ਨੌਜਵਾਨਾਂ ਦੇ ਹੱਕ 'ਚ ਨਿੱਤਰ ਕੇ ਰਹਿਣਾ ਚਾਹੁੰਦਾ ਆ ਜਾਂ ਵਿੱਚ ਵਿਚਾਲੇ ਛੱਡੂਗਾ, ਜਾਂ ਹੁਣ ਉਹ ਤਰਲੇ ਮਾਰ ਰਿਹਾ ਵੀ ਕਿਸ ਤਰ੍ਹਾਂ ਆ ਕੇ ਮੈਨੂੰ ਬਚਾ ਲਓ, ਤੇ ਪਤਾ ਨਹੀਂ ਇਹਦੇ ਪਿੱਛੇ ਕੀ ਸਿਆਸਤ ਹੈ ਜੀ।
ਜੀ ਬਿਲਕੁਲ। ਸੋ ਬਹੁਤ ਧੰਨਵਾਦ ਸਮੁੱਚੀ ਚਰਚਾ ਦੇ ਵਾਸਤੇ। ਸੋ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਫਿਰ ਹਾਜ਼ਰ ਹੋਵਾਂਗੇ, ਅੱਜ ਦੇ ਲਈ ਇੰਨਾ ਹੀ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।